wishav warta ਦੇਖ ਰਹੇ ਹੋ ਤੁਸੀਂ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਸਵਾਗਤ ਹੈ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਅਹਿਮ ਖਬਰ ਦੇ ਨਾਲ। ਰਾਸ਼ਟਰੀ ਸਰਵੇਖਣ ਪਰਖ ਪ੍ਰੀਖਿਆ ਦੇ ਵਿੱਚ Punjab ਵੱਲੋਂ ਸਰਵੋਤਮ ਸਥਾਨ ਪ੍ਰਾਪਤ ਕੀਤਾ ਗਿਆ ਤੇ ਇਸ ਨੂੰ ਲੈ ਕੇ Punjab ਸਰਕਾਰ ਦੇ ਵੱਲੋਂ ਖਾਸ ਸਮਾਗਮ ਰੱਖਿਆ ਗਿਆ ਸੀ। ਇਸ ਸਮਾਗਮ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਵੀ ਪਹੁੰਚੇ ਸਨ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੰਬੋਧਨ ਕਰਦਿਆਂ ਕਿਹਾ ਹੈ ਕਿ Punjab ਸਰਕਾਰ ਦੇ ਯਤਨਾਂ ਸਦਕਾ ਸੂਬੇ ਨੇ ਅੱਜ ਸਰਵੇਖਣ ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ, ਜਦਕਿ 2017 ਦੇ ਵਿੱਚ Punjab 29ਵੇਂ ਸਥਾਨ ਤੇ ਸੀ। ਉਹਨਾਂ ਨੇ ਕਿਹਾ ਕਿ ਅਧਿਆਪਕ ਰਾਸ਼ਟਰ ਦੇ ਨਿਰਮਾਤਾ ਹੁੰਦੇ ਨੇ ਅਤੇ Punjab ਨੂੰ ਇੱਕ ਨੰਬਰ ਬਣਾਉਣਾ Punjab ਸਰਕਾਰ ਨੇ ਇਸ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਭਗਵੰਤ ਸਿੰਘ ਮਾਨ ਨੇ ਕਿਹਾ ਕਿ ਸੂਬਾ ਸਰਕਾਰ ਦੇ ਠੋਸ ਯਤਨਾਂ ਸਦਕਾ Punjab ਅੱਜ ਹਰ ਖੇਤਰ ਦੇ ਵਿੱਚ ਸ਼ਾਨਦਾਰ ਪ੍ਰਾਪਤੀ ਕਰ ਰਿਹਾ, ਭਾਵੇਂ ਉਹ ਸਿੱਖਿਆ ਦਾ ਖੇਤਰ ਹੋਵੇ, ਭਾਵੇਂ ਕੋਈ ਹੋਰ ਖੇਤਰ ਹੋਵੇ। ਉਹਨਾਂ ਕਿਹਾ ਕਿ ਸੂਬੇ ਦੇ ਵਿੱਚ ਅਧਿਆਪਕਾਂ ਵੱਲੋਂ ਵੀ ਲਗਾਤਾਰ ਸਿੱਖਿਆ ਦੇ ਪੱਧਰ ਨੂੰ ਉੱਪਰ ਚੱਕਣ ਦੇ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਧਰ ਸਰਕਾਰ ਦੇ ਵੱਲੋਂ ਵੀ ਕੋਈ ਕਮੀ ਨਹੀਂ ਆਉਣ ਦਿੱਤੀ ਜਾ ਰਹੀ। ਸੋ ਸਿੱਖਿਆ ਕ੍ਰਾਂਤੀ ਦੇ ਵਿੱਚ Punjab ਨੇ ਵੱਡਾ ਨਾਮ ਖੱਟਿਆ ਅਤੇ ਦੇਸ਼ ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕਰਕੇ Punjab ਦੇਸ਼ ਦਾ ਸਕੂਲੀ ਸਿੱਖਿਆ ਦੇ ਖੇਤਰ ਦੇ ਵਿੱਚ ਪਹਿਲਾ ਸੂਬਾ ਬਣ ਗਿਆ।
ਜਿਹੜੇ ਹਿੰਮਤੀ ਹੁੰਦੇ ਨੇ, ਉਹ ਹਵਾਵਾਂ ਦੇ ਰੁੱਖ ਬਦਲ ਦਿੰਦੇ ਆ। ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ। ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਤੁਸੀਂ ਨਕਸ਼ੇ ਬਣਾਏ, ਤੁਸੀਂ ਪੱਥਰਾਂ ਦਾ ਸੀਨਾ ਪਾੜ ਕੇ ਉੱਗੇ ਤੇ ਅੱਜ ਮੰਜ਼ਿਲ ਦੇ ਮੱਥੇ ਤੇ ਤੁਹਾਡਾ ਨਾਂ ਲਿਖਿਆ ਹੋਇਆ, Punjab ਨੰਬਰ 1। ਔਰ ਨੈਸ਼ਨਲ ਸਰਵੇ 'ਚ ਕੋਈ ਆਪਣਾ ਸਰਵੇ ਨਹੀਂ ਹੈਗਾ ਕਿ ਆਪੇ ਮੂੰਹ ਮੀਆਂ ਮਿੱਠੂ ਬਣ ਕੇ ਹੋਈਏ। ਨੈਸ਼ਨਲ ਸਰਵੇ 2 ਸਾਲ ਬਾਅਦ ਹੁੰਦਾ ਹੈ। 2017 ਚ ਆਪਾਂ 29ਵੇਂ ਨੰਬਰ ਤੇ ਸੀਗੇ ਜੀ। ਮੈਨੂੰ ਲੱਗਦਾ ਇਸ ਤੋਂ ਬਾਅਦ ਤਾਂ ਸੂਬੇ ਹੀ ਨਹੀਂ ਹੋਣੇ। ਇਹਦਾ ਮਤਲਬ ਜਿਹੜਾ ਯੂਟੀ ਜਾਟੀ ਜਿਹੜੇ ਹੈਗੇ ਨੇ, ਗੋਆ, ਦਮਨ ਦੀਵ, ਉਹਨਾਂ ਤੋਂ ਵੀ ਥੱਲੇ ਹੋਵਾਂਗੇ ਤੇ ਅੱਜ ਨੰਬਰ 1 ਤੇ ਆ। ਸੋ ਇਹ ਅਚੀਵਮੈਂਟ ਇੱਕ ਦਿਨ ਚ ਨਹੀਂ ਹੋਈ, ਜਿਸ ਤਰ੍ਹਾਂ ਕੁਝ ਹੈਡਮਾਸਟਰ ਸਾਹਿਬ, ਪ੍ਰਿੰਸੀਪਲ ਸਾਹਿਬਾਨ ਨੇ ਬੋਲਦਿਆਂ ਦੱਸਿਆ, ਇਹਦੇ ਪਿੱਛੇ ਮਿਹਨਤ ਲੱਗੀ ਹੈ।
ਸੋਨਾ ਜਿਹੜਾ ਉਹ ਸੁਨਿਆਰੇ ਦੀ ਦੁਕਾਨ ਤੇ ਪਿਆ ਬਹੁਤ ਸ਼ਾਨਦਾਰ ਲੱਗਦਾ ਹੈ, ਚਮਕਦਾ ਹੈ, ਅਲੱਗ-ਅਲੱਗ ਐਂਗਲ ਤੋਂ ਤੇ ਲਾਈਟਾਂ ਪੈਂਦੀਆਂ, ਪਰ ਉਹ ਸੋਨਾ ਕਿਹੜੀ-ਕਿਹੜੀ ਭੱਠੀ ਵਿੱਚ ਦੀ ਨਿਕਲ ਕੇ ਆਇਆ, ਇਹ ਨਹੀਂ ਕੋਈ ਦੇਖਦਾ। ਸੋ ਇਹ ਜਿਹੜਾ ਭੱਠੀਆਂ ਵਿੱਚ ਦੀ ਸੋਨਾ ਕੱਢ ਕੇ ਤੁਸੀਂ ਅੱਜ Punjab ਦੇ ਮੱਥੇ ਤੇ ਚਮਕਾਇਆ, ਇਹਦੇ ਵਾਸਤੇ ਮੈਂ ਤੁਹਾਡੇ ਲਈ ਤਾੜੀ ਮਾਰਦਾ। ਤੁਸੀਂ ਨੇਸ਼ਨ ਬਿਲਡਰ ਹੋ, ਕੌਮ ਦੇ ਨਿਰਮਾਤਾ ਕਿਹਾ ਜਾਂਦਾ ਹੈ ਟੀਚਰਾਂ ਨੂੰ। ਬਹੁਤ ਵੱਡੀ ਇੱਜ਼ਤ ਦਿੱਤੀ ਜਾਂਦੀ ਹੈ ਇੱਕ ਟੀਚਰ ਨੂੰ, ਔਰ ਸਭ ਤੋਂ ਵੱਧ ਖੁਸ਼ੀ ਮਾਲੀ ਨੂੰ ਉਸ ਵੇਲੇ ਹੁੰਦੀ ਹੈ ਜਦੋਂ ਉਹਦਾ ਹੱਥੀਂ ਲਾਇਆ ਹੋਇਆ ਬੂਟਾ ਫਲ ਜਾਂ ਫੁੱਲ ਦੇਣ ਲੱਗ ਜੇ। ਸੋ ਤੁਹਾਡੇ ਹੱਥੀਂ ਲਾਏ ਹੋਏ ਬੂਟੇ ਹੁਣ ਫਲ ਤੇ ਫੁੱਲ ਦਿੰਦੇ ਨੇ, ਤਾਂ ਤੁਹਾਨੂੰ ਮੇਰੇ ਖਿਆਲ 'ਚ ਤੁਸੀਂ ਵੀ ਸ਼ਾਇਦ ਸ਼ਬਦਾਂ ਦੇ ਵਿੱਚ, ਹਾਲਾਂਕਿ ਤੁਸੀਂ ਸ਼ਬਦਾਂ ਦੇ ਜਾਦੂਗਰ ਹੋ, ਪਰ ਤੁਸੀਂ ਵੀ ਸ਼ਾਇਦ ਸ਼ਬਦਾਂ ਪੱਖੋਂ ਵਿਹੂਣੇ ਰਹਿ ਜਾਓਗੇ ਕਿ ਅਸੀਂ ਇਸ ਖੁਸ਼ੀ ਨੂੰ ਕਿਵੇਂ ਬਿਆਨ ਕਰੀਏ ਕਿ Punjab ਜਿਹੜਾ ਉਹ ਨੈਸ਼ਨਲ ਸਰਵੇ ਦੇ ਵਿੱਚ ਨੰਬਰ 1 ਆਇਆ, ਔਰ ਨੰਬਰ 1 ਵੀ ਬਾਈ ਫਾਰ, ਕੋਈ ਇਹ ਨਹੀਂ ਹੈਗਾ ਵੀ 1% ਨਾਲ 2%, 14-14%, 15-15%, 17-17% ਨਾਲ ਆਇਆ। ਅਬਦੁਲ ਕਲਾਮ ਜੀ ਨੇ ਲਿਖਿਆ, ਸੁਪਨੇ ਉਹ ਨਹੀਂ ਹੁੰਦੇ ਜਿਹੜੇ ਰਾਤ ਨੂੰ ਨੀਂਦ ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ। ਸੋ ਤੁਹਾਡਾ ਜਿਹੜਾ ਸੁਪਨਾ ਸੀ ਕਿ Punjab ਨੂੰ ਨੰਬਰ 1 ਬਣਾਉਣਾ ਹੈ, ਜਿਸ ਤਰ੍ਹਾਂ ਮਨੀਸ਼ ਜੀ ਨੇ ਕਿਹਾ, ਕੋਈ ਇੱਕ ਸਕੂਲ ਨੂੰ ਨੰਬਰ 1 ਬਣਾਉਣਾ ਕੋਈ ਖਾਸ ਗੱਲ ਨਹੀਂ, ਇੱਕ ਜ਼ਿਲ੍ਹੇ ਨੂੰ ਨੰਬਰ 1 ਬਣਾਉਣਾ ਕੋਈ ਹੋ ਜਾਂਦੀ ਹੈ ਮਿਹਨਤ ਇੰਨੀ, ਪਰ ਇੱਕ ਸੂਬੇ ਨੂੰ ਨੰਬਰ 1 ਬਣਾਉਣਾ ਇਹ ਸੱਚੀ ਮੁੱਚੀ ਜਾਗਦੀਆਂ ਅੱਖਾਂ ਦਾ ਸੁਪਨਾ ਲੱਗਦਾ।
ਉਧਰ Punjab ਦੀ ਸਕੂਲੀ ਸਿੱਖਿਆ ਦੀ ਇਸ ਖਾਸ ਉਪਲਬਧੀ ਨੂੰ ਲੈ ਕੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਵੀ ਇੱਕ ਖਾਸ ਬਿਆਨ ਜਾਰੀ ਕੀਤਾ ਗਿਆ। ਉਹਨਾਂ ਕਿਹਾ ਕਿ ਸਿੱਖਿਆ ਦੇ ਪੱਧਰ ਨੂੰ ਉੱਪਰ ਚੁੱਕਣ ਦੇ ਲਈ Punjab ਦੀ ਸਰਕਾਰ ਨੇ ਵੱਡੇ ਪੱਧਰ ਤੇ ਕੋਸ਼ਿਸ਼ਾਂ ਕੀਤੀਆਂ ਨੇ, ਚਾਹੇ ਉਹ ਅਧਿਆਪਕਾਂ ਦੀ ਟ੍ਰੇਨਿੰਗ ਦਾ ਮਾਮਲਾ ਹੋਵੇ ਜਾਂ ਫਿਰ ਸਕੂਲਾਂ ਦੇ ਵਿੱਚ ਇਨਫਰਾਸਟ੍ਰਕਚਰ ਡਿਵੈਲਪਮੈਂਟ ਦੀ ਗੱਲ ਹੋਵੇ। ਸੋ Punjab ਸਰਕਾਰ ਨੇ ਵੱਡੇ ਪੱਧਰ ਤੇ ਇਸ ਦਿਸ਼ਾ ਦੇ ਵਿੱਚ ਕੋਸ਼ਿਸ਼ਾਂ ਕੀਤੀਆਂ ਨੇ ਤੇ ਉਹਨਾਂ ਕੋਸ਼ਿਸ਼ਾਂ ਦੇ ਨਤੀਜੇ ਸਭ ਦੇ ਸਾਹਮਣੇ ਨੇ। ਸੋ Punjab ਨੇ ਇਸ ਖਾਸ ਪ੍ਰਤੀਯੋਗਤਾ ਦੇ ਵਿੱਚ ਸਕੂਲੀ ਸਿੱਖਿਆ ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ।
ਅੱਜ ਇੱਕ ਬੇਹੱਦ ਹੀ ਖਾਸ ਪ੍ਰੋਗਰਾਮ ਸੰਗਰੂਰ ਦੇ ਇਸ ਡਾਈਟ ਦੇ ਵਿੱਚ, ਜਿਹੜਾ ਸਾਡਾ ਡਿਸਟ੍ਰਿਕਟ ਇੰਸਟੀਚਿਊਟ ਹੈ ਫਾਰ ਐਲੀਮੈਂਟਰੀ ਟੀਚਰਸ ਟ੍ਰੇਨਿੰਗ ਦਾ, ਇੱਥੇ ਇੱਕ ਬੇਹੱਦ ਹੀ ਖਾਸ ਪ੍ਰੋਗਰਾਮ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ Punjab ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ Bhagwantmann ਜੀ ਤੇ ਮੇਰੇ ਕੈਬਨਿਟ ਦੇ ਸਾਥੀ aman arora ਜੀ, harpal cheema ਜੀ, Punjab ਦੇ ਆਮ ਆਦਮੀ ਪਾਰਟੀ ਦੇ ਪ੍ਰਭਾਰੀ ਤੇ ਦਿੱਲੀ ਦੇ ਸਾਬਕਾ ਸਿੱਖਿਆ ਮੰਤਰੀ ਸ਼੍ਰੀ ਮਨੀਸ਼ ਸਿਸੋਦੀਆ ਜੀ ਸਭ ਸੀ ਤੇ ਪੂਰੇ Punjab ਦੇ ਵਿੱਚੋਂ ਵੱਖ-ਵੱਖ ਟੀਚਰਸ ਆਏ ਸੀ। ਮੁੱਦਾ ਇਹ ਸੀ ਕਿ ਆਪ ਸਭ ਨੂੰ ਪਤਾ ਹੈ ਕਿ ਹਾਲ ਹੀ ਦੇ ਵਿੱਚ ਭਾਰਤ ਸਰਕਾਰ ਦੇ ਵੱਲੋਂ ਜਿਹੜਾ ਇੱਕ ਪਰਖ ਨੈਸ਼ਨਲ ਅਸੈਸਮੈਂਟ ਸਰਵੇ ਦੀ ਰਿਪੋਰਟ ਜਾਰੀ ਹੋਈ ਹੈ, ਜਿਸ ਦੇ ਵਿੱਚ Punjab ਨੂੰ ਅਕ੍ਰੋਸ ਆਲ ਪੈਰਾਮੀਟਰਸ ਤੀਜੀ ਜਮਾਤ, ਛੇਵੀਂ ਜਮਾਤ ਤੇ ਨੌਵੀਂ ਜਮਾਤ ਦੇ ਵਿੱਚ Punjab ਨੇ ਇੱਕ ਨੰਬਰ ਦਾ ਰੈਂਕ, ਜਿਹੜਾ ਟੌਪ ਰੈਂਕ, ਅਵਲ ਦਰਜੇ ਦਾ ਰੈਂਕ ਹੈ, ਉਹ ਹਾਸਿਲ ਕੀਤਾ ਹੈ। ਇਹ ਇਸ ਲਈ ਬਹੁਤ ਵੱਡੀ ਗੱਲ ਹੈ ਕਿ ਜਿੱਥੇ ਬਾਕੀ ਜਿਹੜੇ ਸੂਬਿਆਂ ਨਾਲ ਸਾਡਾ ਕੰਪੀਟੀਸ਼ਨ ਸੀਗਾ, ਜਿਨ੍ਹਾਂ ਵਿੱਚੋਂ ਪ੍ਰਮੁੱਖ ਤੌਰ ਤੇ ਕੇਰਲਾ, ਚੰਡੀਗੜ੍ਹ, ਕੇਰਲਾ 100% ਲਿਟਰੇਸੀ ਰੇਟ ਹੈ, ਚੰਡੀਗੜ੍ਹ ਦੇ ਵਿੱਚ ਬਹੁਤ ਲਿਟਰੇਸੀ ਰੇਟ ਹਾਈ ਹੈ, ਉਸ ਦੇ ਬਾਵਜੂਦ Punjab ਨੇ ਪੂਰੇ ਦੇਸ਼ ਦੇ ਵਿੱਚੋਂ ਟੌਪ ਪਰਫਾਰਮ ਕੀਤਾ ਹੈ। ਤੇ ਇੰਨਾ ਹੀ ਨਹੀਂ, Punjab ਨੇ ਆਪਣੇ ਵੀ ਪਿਛਲੇ ਸਾਰੇ ਰਿਕਾਰਡ ਜਿਹੜੇ ਆ ਤੋੜ ਦਿੱਤੇ ਆ। ਬਹੁਤ ਵੱਡਾ, ਜਿਵੇਂ ਪਿਛਲੀ ਵਾਰੀ ਤੀਜੀ ਜਮਾਤ ਦੇ ਵਿੱਚ ਸਾਡੇ ਬੱਚੇ 70, ਯਾਨੀ ਭਾਵ 100 ਚੋਂ 70 ਸਕੋਰ ਆਇਆ ਸੀ, ਇਸ ਵਾਰੀ ਅਸੀਂ 80 ਦਾ ਸਕੋਰ ਕ੍ਰਾਸ ਕਰ ਲਿਆ ਤੇ ਪਹਿਲੀ ਸਟੇਟ ਬਣੀ ਹੈ ਵਿਚ ਹੈਜ਼ ਕ੍ਰਾਸਡ 80। ਐਦਾਂ ਹੀ ਛੇਵੀਂ ਜਮਾਤ ਦੇ ਵਿੱਚ 55% ਸੀ, ਅਸੀਂ 70 ਤੇ ਪਹੁੰਚ ਗਏ ਹਾਂ। ਐਦਾਂ ਹੀ ਨੌਵੀਂ ਦੇ ਵਿੱਚ, ਤੇ ਇਸੀ ਦਾ ਜੇ ਤੁਸੀਂ ਇਸ ਦੀ ਡਿਟੇਲਡ ਰਿਪੋਰਟ ਪੜ੍ਹੋ, ਅਸੀਂ ਦੇਸ਼ ਦੀ ਨੈਸ਼ਨਲ ਐਵਰੇਜ ਦੇ ਨਾਲੋਂ, ਜਿੱਥੇ ਬਾਕੀ ਸਾਰੇ ਸਟੇਟਸ ਹੈ, ਉਹਨਾਂ ਦੇ ਨਾਲੋਂ ਲਗਭਗ 15 ਤੋਂ 17% ਅੱਗੇ ਹੈ। ਮੈਂ ਇਸ ਕਾਮਯਾਬੀ ਲਈ ਬਤੌਰ ਸਿੱਖਿਆ ਮੰਤਰੀ ਆਪਣੇ ਵਿਭਾਗ ਦੇ ਹਰ ਇੱਕ ਅਧਿਆਪਕ ਦਾ, ਸਾਡੇ ਸਾਰੇ ਪ੍ਰਿੰਸੀਪਲ ਸਾਹਿਬਾਨ, ਹੈੱਡਮਾਸਟਰ ਸਾਹਿਬਾਨ, ਹੈੱਡ ਟੀਚਰ ਸਾਹਿਬਾਨ, ਬੀਪੀਓ ਸਾਹਿਬਾਨ, ਜ਼ਿਲ੍ਹਾ ਸਿੱਖਿਆ ਅਫਸਰ, ਸਾਡੇ ਐਲੀਮੈਂਟਰੀ ਟੀਚਰ, ਸਾਡੇ ਲੈਕਚਰਰ ਸਾਹਿਬਾਨ, ਸਾਡੇ ਮਾਸਟਰ ਕੈਡਰ ਤੇ ਨਾਲ ਹੀ ਕਿਉਂਕਿ ਮਹਿਕਮੇ ਦੇ ਵਿੱਚ ਜਿਹੜਾ ਨਾਨ ਟੀਚਿੰਗ ਸਟਾਫ ਹੈ, ਸਾਡੇ ਮਿਡ ਡੇ ਮੀਲ ਵਰਕਰ, ਸਾਡੇ ਐਸਐਲਏ, ਸਭ ਦਾ ਦਿਲੋਂ ਧੰਨਵਾਦ ਕਰ ਰਹੇ ਹਾਂ। ਉਹਨਾਂ ਦੀ ਮਿਹਨਤ ਦਾ ਨਤੀਜਾ ਹੈ ਕਿ Punjab ਨੇ ਇੰਨਾ ਜਿਹੜਾ ਸ਼ਾਨਦਾਰ ਪਰਫਾਰਮੈਂਸ ਦਿੱਤੀ ਹੈ। ਇੰਨਾ ਹੀ ਨਹੀਂ, ਇਸੀ ਸਾਲ ਆਪ ਸਭ ਨੇ ਦੇਖਿਆ ਕਿ ਨੀਟ ਦੇ ਵਿੱਚ 800 ਤੋਂ ਵੱਧ ਬੱਚਿਆਂ ਨੇ ਨੀਟ ਕਲੀਅਰ ਕੀਤਾ ਹੈ। ਜੇਈ ਐਡਵਾਂਸ ਦੇ ਵਿੱਚ, ਉਹ ਇਮਤਿਹਾਨ ਜਿਸ ਨੂੰ ਦੇਸ਼ ਦਾ ਸਭ ਤੋਂ ਔਖਾ ਇਮਤਿਹਾਨ ਮੰਨਿਆ ਜਾਂਦਾ ਹੈ, Punjab ਦੇ ਸਰਕਾਰੀ ਸਕੂਲਾਂ ਦੇ, Punjab ਦੇ ਪਿੰਡਾਂ ਦੇ ਸਰਕਾਰੀ ਸਕੂਲਾਂ ਦੇ 44 ਬੱਚਿਆਂ ਦੇ ਆਈਆਈਟੀ ਦੇ ਵਿੱਚ ਦਾਖਲੇ ਹੋਏ ਹੈ। ਜੇਈ ਮੇਨਸ ਦੇ ਵਿੱਚ 260 ਬੱਚਿਆਂ ਨੇ ਜਿਹੜਾ ਪਾਸ ਕੀਤਾ ਹੈ। ਐਦਾਂ ਹੀ ਕੱਲ੍ਹ ਆਪ ਸਭ ਨੇ ਦੇਖਿਆ, ਬੀਤੇ ਰੋਜ਼ ਕੱਲ੍ਹ ਆਈਆਈਟੀ ਰੋਪੜ ਵਰਗੀ ਮੰਚ ਦੇ ਉੱਤੇ ਸਾਡੇ ਬੱਚਿਆਂ ਨੇ ਬਿਜ਼ਨਸ ਬਲਾਸਟਰਸ ਦੇ ਵਿੱਚ ਇੱਕ ਸਾਬਣ ਬਣਾਉਣ ਤੋਂ ਲੈ ਕੇ ਸਟਿਮੂਲੇਟਰ ਤੱਕ, ਤੇ ਉਸ ਸਟਿਮੂਲੇਟਰ ਨੂੰ ਆਈਆਈਟੀ ਰੋਪੜ ਨੇ ਮੋਹਰ ਲਾ ਦਿੱਤੀ ਹੈ ਕਿ ਕਿਸੇ ਨੇ ਸੋਚਿਆ ਨਹੀਂ ਸੀ ਕਿ ਤੁਸੀਂ ਇੱਕ ਸਟਿਮੂਲੇਟਰ ਤੇ ਬੈਠ ਕੇ, ਜਿਵੇਂ ਪਾਇਲਟ ਜਹਾਜ਼ ਦੀ ਟ੍ਰੇਨਿੰਗ ਲੈਂਦੇ ਆ, ਜਹਾਜ਼ ਉਡਾਉਣ ਦੀ, ਉੱਦਾਂ ਇੱਕ ਪਰਫੈਕਟ ਸਿਮੂਲੇਟਰ ਮੈਂ ਆਪ ਚਲਾ ਕੇ ਦੇਖਿਆ, ਜਿਹਦੇ ਵਿੱਚ ਬੈਠ ਕੇ ਤੁਸੀਂ ਗੱਡੀ ਚਲਾਉਣਾ ਸਿੱਖ ਸਕਦੇ ਹੋ। ਰੀਅਲ ਲਾਈਫ ਐਕਸਪੀਰੀਅੰਸ, ਉਹ ਇੱਕ ਐਦਾਂ ਦਾ ਆਈਡੀਆ ਕਿੱਥੇ ਉਹ ਐਦਾਂ ਹੀ ਇੱਕ ਬੱਚਿਆਂ ਦੇ ਲਈ, ਬੱਚਿਆਂ ਵੱਲੋਂ ਸੋਲੂਸ਼ਨ ਕਿ ਕਰੀਅਰ ਕਾਉਂਸਲਿੰਗ ਐਪ ਉਹ ਬਣਾਈ ਗਈ, ਵੈਬਸਾਈਟ ਬਣਾਈ ਗਈ। ਐਦਾਂ ਹੀ Punjab ਦੇ ਵਿੱਚ, ਕਿਉਂਕਿ ਅਸੀਂ ਖੇਤੀ ਮੋਹਰਾ ਸੂਬਾ ਹੈ, ਜੈਵਿਕ ਜਿਹੜੀ ਆਰਗੈਨਿਕ ਫਰਟੀਲਾਈਜ਼ਰਸ ਹੈ, ਬੱਚਿਆਂ ਵੱਲੋਂ ਉਹ ਬਣਾਈ ਗਈ। ਐਦਾਂ ਹੀ ਈ ਬਾਈਕ ਤੋਂ ਲੈ ਕੇ ਇੱਕ ਇਲੈਕਟ੍ਰੋਨਿਕ ਸਾਈਕਲ ਤੋਂ ਲੈ ਕੇ ਸੇਫਟੀ ਸਟਿਕ ਤੱਕ, ਇੰਨੇ ਸ਼ਾਨਦਾਰ ਆਈਡੀਆ। 55,000 ਬੱਚਿਆਂ ਨੂੰ 2000 ਰੁਪਏ ਪ੍ਰਤੀ ਬੱਚਾ ਸੀਡ ਮਨੀ ਦਿੱਤੀ ਗਈ ਸੀ। 7000 ਟੀਮਾਂ ਸੀਗੀਆਂ, ਉਹਨਾਂ ਦੇ ਵਿੱਚੋਂ 40 ਟੀਮਾਂ ਨੇ ਕੱਲ ਆਈਆਈਟੀ ਰੋਪੜ ਦੇ ਮੰਚ ਦੇ ਉੱਤੇ, ਜਿੱਥੇ ਦੇਸ਼ ਦੇ ਵੱਡੇ ਐਂਕਰ ਇਨਵੈਸਟਰਸ ਪ੍ਰਮੋਦ ਭਸੀਨ ਵਰਗੇ, ਹੇਮੰਤ ਕਨਕੀਆ ਵਰਗੇ, ਸਾਇਰੀ ਚਹਿਲ ਵਰਗੇ, ਸਾਡੇ ਰਾਜ ਸਭਾ ਦੇ ਐਮਪੀ ਵਿਕਰਮਜੀਤ ਸਾਹਨੀ ਵਰਗੇ, ਸਰਦਾਰ ਬਲਦੇਵ ਸਿੰਘ ਕੰਗ ਵਰਗੇ, ਹੋਰ ਵੀ ਬਹੁਤ ਸਾਰੇ ਇਨਵੈਸਟਰਸ ਸੀ। ਤੇ ਪਹਿਲੇ ਇੱਕੋ ਹੀ ਪ੍ਰੋਗਰਾਮ 'ਚ 20 ਲੱਖ ਤੋਂ ਵੱਡੀ ਇਨਵੈਸਟਮੈਂਟ ਉਹ ਲੈ ਗਏ। ਤੇ ਬਹੁਤ ਸਾਰੇ ਆਈਡੀਆਜ਼ ਨੂੰ ਆਈਆਈਟੀ ਰੋਪੜ ਨੇ ਕਿਹਾ ਅਸੀਂ ਇਸ ਆਈਡੀਆ ਤੇ ਕੰਮ ਕਰਨਾ ਚਾਹੁੰਦੇ ਹਾਂ। ਬਹੁਤ ਸਾਰੇ ਆਈਡੀਆਜ਼ ਤੇ ਇਨੋਵੇਸ਼ਨ ਮਿਸ਼ਨ Punjab ਨੇ ਕਿਹਾ ਕਿ ਅਸੀਂ ਇਸ ਆਈਡੀਆ ਤੇ ਕੰਮ ਕਰਨਾ ਚਾਹੁੰਦੇ ਹਾਂ। ਮੈਨੂੰ ਲੱਗਦਾ ਕਿ Punjab ਮੁੜ ਜਿਹੜਾ ਸੋਨੇ ਦੀ ਚਿੜੀ ਬਿਜ਼ਨਸ ਬਲਾਸਟਰਸ, ਤੇ ਅਸੀਂ ਮਾਨ ਸਾਹਿਬ ਨੇ ਫੈਸਲਾ ਲਿਆ ਕਿ ਹੁਣ Punjab ਦੇ ਹਰ ਇੱਕ ਸਰਕਾਰੀ ਸਕੂਲ ਦੇ ਵਿੱਚ 11ਵੀਂ ਤੇ 12ਵੀਂ ਚ ਪੜ੍ਹਦੇ ਬੱਚਿਆਂ ਦੇ ਲਈ ਬਿਜ਼ਨਸ ਬਲਾਸਟਰ ਕਰਿਕੂਲਮ ਲਾਜ਼ਮੀ ਹੋਊਗਾ। ਅਸੀਂ ਆਪਣੇ ਹਰ ਇੱਕ ਬੱਚੇ ਨੂੰ 2000 ਰੁਪਏ ਜਿਹੜੀ ਸੀਡ ਮਨੀ ਦੇਵਾਂਗੇ, ਤਾਂ ਕਿ ਬੱਚੇ ਜਦੋਂ ਸਕੂਲ ਤੋਂ ਨਿਕਲਣ, ਉਹ ਇੱਕ ਐਂਟਰਪ੍ਰੀਨਰਸ਼ਿਪ ਬ੍ਰੇਨ ਸੈਟ, ਐਂਟਰਪ੍ਰੀਨਰਸ਼ਿਪ ਮਾਈਂਡਸੈਟ ਦੇ ਨਾਲ ਨਿਕਲਣ। ਇਹ ਸਾਰਾ ਕੁਝ ਮੁਮਕਿਨ ਹੋ ਪਾ ਰਿਹਾ ਕਿਉਂਕਿ 2022 ਦੇ ਵਿੱਚ Punjab ਦੇ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਅਤੇ Bhagwantmann ਜੀ ਦੀ ਅਪੀਲ ਕਿ ਇੱਕ ਮੌਕਾ ਅਰਵਿੰਦ ਕੇਜਰੀਵਾਲ ਨੂੰ, ਇੱਕ ਮੌਕਾ Bhagwantmann ਨੂੰ, ਅਸੀਂ ਸਰਕਾਰੀ ਸਕੂਲ ਠੀਕ ਕਰਾਂਗੇ, ਉਸ ਕਰਕੇ ਸੰਭਵ ਹੋ ਰਿਹਾ। ਤੇ ਅੱਜ ਉਸੇ ਦੇ ਖੁਸ਼ੀ ਦੇ ਵਿੱਚ ਉਸ ਦੀ ਵਧਾਈ ਦੇਣ ਲਈ ਤੇ ਸਾਰੇ ਅਧਿਆਪਕ ਵਰਗ ਦਾ ਧੰਨਵਾਦ ਕਰਨ ਲਈ, ਉਹਨਾਂ ਦੀ ਮਿਹਨਤ ਦੇ ਲਈ ਜਿਹੜਾ ਹੈ ਅੱਜ ਦਾ ਪ੍ਰੋਗਰਾਮ ਸੀ।
ਤੇ ਉਧਰ Punjab ਸਰਕਾਰ ਦੇ ਵੱਲੋਂ ਵਿਧਾਨ ਸਭਾ ਦਾ ਖਾਸ ਇਜਲਾਸ 10 ਜੁਲਾਈ ਨੂੰ ਸੱਦਿਆ ਗਿਆ। 10 ਜੁਲਾਈ ਨੂੰ ਸਵੇਰੇ 11 ਵਜੇ ਇਸ ਖਾਸ ਵਿਧਾਨ ਸਭਾ ਦੇ ਇਜਲਾਸ ਦੀ ਸ਼ੁਰੂਆਤ ਹੋਵੇਗੀ। ਇਸ ਇਜਲਾਸ ਦੇ ਵਿੱਚ ਖਾਸ ਤੌਰ ਤੇ ਬੇਅਦਬੀ ਦੇ ਮੁੱਦੇ ਨੂੰ ਲੈ ਕੇ ਸਖਤ ਕਾਨੂੰਨ ਬਣਾਉਣ ਨੂੰ ਲੈ ਕੇ ਵਿਚਾਰ ਚਰਚਾ ਹੋਵੇਗੀ। ਇਸ ਸੰਬੰਧ ਦੇ ਵਿੱਚ ਵਿਧਾਨ ਸਭਾ ਦੇ ਵੱਲੋਂ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ। ਇਸ ਤੋਂ ਇਲਾਵਾ ਇਸ ਸੰਬੰਧੀ ਕਾਪੀ ਸਰਕਾਰ ਦੇ ਸਾਰੇ ਸੰਬੰਧਿਤ ਵਿਭਾਗਾਂ ਨੂੰ ਵੀ ਭੇਜ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ, ਪਿਛਲੇ ਦਿਨੀ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅਜਿਹਾ ਸਖਤ ਕਾਨੂੰਨ ਬਣਾਉਣ ਦੇ ਸੰਬੰਧ ਦੇ ਵਿੱਚ ਬਿਆਨ ਜਾਰੀ ਕੀਤਾ ਗਿਆ ਸੀ, ਤਾਂ ਜੋ ਬੇਅਦਬੀ ਦੇ ਮੁੱਦੇ ਤੇ ਬੇਅਦਬੀਆਂ ਕਰਨ ਵਾਲੇ ਵਿਅਕਤੀਆਂ ਦੇ ਖਿਲਾਫ ਸਖਤ ਕਾਨੂੰਨ ਦੇ ਤਹਿਤ ਕਾਰਵਾਈਆਂ ਹੋ ਸਕਣ ਅਤੇ ਬੇਅਦਬੀ ਵਰਗਾ ਘਿਨਾਉਣਾ ਕੰਮ ਕਰਨ ਵਾਲੇ ਲੋਕਾਂ ਨੂੰ ਸਖਤ ਤੇ ਮਿਸਾਲੀ ਸਜ਼ਾਵਾਂ ਦੇ ਕੇ ਇਸ ਸੰਬੰਧ ਦੇ ਵਿੱਚ ਕਾਨੂੰਨ ਬਣਾਇਆ ਜਾ ਸਕੇ। ਸੋ Punjab ਵਿਧਾਨ ਸਭਾ ਦੇ ਵਿੱਚ ਇੱਕ ਖਾਸ ਸੈਸ਼ਨ ਸੱਦਿਆ ਗਿਆ ਤੋਂ ਕਾਨੂੰਨ ਬਣਾਉਣ ਨੂੰ ਲੈ ਕੇ ਸਰਕਾਰ ਵੱਲੋਂ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ, ਇਸ ਤੇ ਵਿਚਾਰ ਚਰਚਾ ਹੋਵੇਗੀ। ਹੋਰ ਵੀ ਕਈ ਮੁੱਦਿਆਂ ਤੇ ਇਸ ਖਾਸ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਵਿਚਾਰ ਚਰਚਾ ਹੋ ਸਕਦੀ ਹੈ। ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਅੱਜ ਅਦਾਲਤ ਵੱਲੋਂ ਵੱਡਾ ਫੈਸਲਾ ਆਇਆ। ਅਦਾਲਤ ਨੇ ਮਜੀਠੀਆ ਨੂੰ 14 ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ। ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ ਵਿਜੀਲੈਂਸ ਨੇ ਬਿਕਰਮ ਸਿੰਘ ਮਜੀਠੀਆ ਦੀ 7 ਦਿਨਾਂ ਦੀ ਰਿਮਾਂਡ ਹਾਸਲ ਕੀਤੀ ਸੀ ਤੇ ਉਸ ਤੋਂ ਬਾਅਦ 4 ਦਿਨਾਂ ਦੀ ਹੋਰ ਰਿਮਾਂਡ ਦੀ ਮੰਗ ਕੀਤੀ ਸੀ। ਅਦਾਲਤ ਨੇ 4 ਦਿਨਾਂ ਦੀ ਹੋਰ ਰਿਮਾਂਡ ਦਿੱਤੀ ਸੀ ਬਿਕਰਮ ਸਿੰਘ ਮਜੀਠੀਆ ਦੀ ਤੇ 4 ਦਿਨਾਂ ਦੀ ਰਿਮਾਂਡ ਖਤਮ ਹੋਣ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਨੂੰ ਹੁਣ 14 ਦਿਨਾਂ ਦੇ ਲਈ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ। ਮੋਹਾਲੀ ਦੀ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ ਸੀ, ਜਿੱਥੇ ਅਦਾਲਤ ਨੇ ਉਹਨਾਂ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਹੈ। ਸੋ ਹੁਣ ਪੁਲਿਸ ਦੇ ਸਖਤ ਸੁਰੱਖਿਆ ਵਾਲੀ ਨਾਭਾ ਜੇਲ੍ਹ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਨਿਆਇਕ ਹਿਰਾਸਤ ਖਤਮ ਹੋਣ ਤੱਕ ਰੱਖਿਆ ਜਾਵੇਗਾ। ਅਗਲੀ ਸੁਣਵਾਈ ਹੈ ਜਿਹੜੀ ਉਹ 19 ਜੁਲਾਈ ਨੂੰ ਹੋਵੇਗੀ। ਉਧਰ ਜਾਣਕਾਰੀ ਮਿਲੀ ਹੈ ਕਿ ਮਜੀਠੀਆ ਦੀਆਂ ਬੇਨਾਮੀ ਜਾਇਦਾਦਾਂ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਇਸ ਮਾਮਲੇ ਦੇ ਵਿੱਚ ਹਿਮਾਚਲ ਪ੍ਰਦੇਸ਼, ਹਰਿਆਣਾ, ਦਿੱਲੀ ਸਣੇ ਕਈ ਇਲਾਕਿਆਂ ਦੇ ਵਿੱਚ ਵਿਜੀਲੈਂਸ ਵੱਲੋਂ ਲਗਾਤਾਰ ਜਾਂਚ ਜਾਰੀ ਹੈ।
ਜਿਹੜਾ ਜੁਡੀਸ਼ੀਅਲ ਰਿਮਾਂਡ ਦੇ ਲਈ ਭੇਜਿਆ, 19 ਜੁਲਾਈ ਜਿਹੜੀ ਹੈ ਅਗਲੀ ਤਰੀਕ ਹੈ ਜਿਹੜੀ ਜਿਹਦੇ ਉੱਤੇ ਪੇਸ਼ ਕਰਨਾ ਹੈ ਤੇ ਇਹਨਾਂ ਨੂੰ ਨਿਊ ਨਾਭਾ ਜੇਲ੍ਹ ਦੇ ਵਿੱਚ ਭੇਜਿਆ ਜਾਏਗਾ। ਉਸ ਤੋਂ ਇਲਾਵਾ ਕੋਰਟ ਦੇ ਵਿੱਚ ਕਾਫੀ ਜਿਹੜੇ ਸੀਗੇ ਆਲਰੇਡੀ ਕੇਸ ਡਾਇਰੀਜ਼ ਵਗੈਰਾ, ਕੇਸ ਫਾਈਲ ਸਾਰੀਆਂ ਦਿਖਾਈ ਗਈਆਂ ਸੀ ਤੇ ਕੋਰਟ ਨੇ ਉਹ ਸਾਰੀਆਂ ਦੇਖੀਆਂ ਨੇ, ਸਾਈਨ ਕੀਤੀਆਂ ਨੇ। ਤੇ ਦੂਸਰਾ ਜਿਹੜਾ ਕਾਫੀ ਇਨਵੈਸਟੀਗੇਸ਼ਨ ਦੇ ਵਿੱਚ ਕਾਫੀ ਚੀਜ਼ਾਂ ਨਿਕਲ ਕੇ ਆਈਆਂ ਨੇ ਡਿਊਰਿੰਗ ਇਹਦੇ ਪੀਰੀਅਡ ਦੇ ਵਿੱਚ, ਤੇ ਕਿਉਂਕਿ ਰਿਮਾਂਡ ਦਾ ਪੀਰੀਅਡ 15 ਦਿਨ ਹੀ ਹੋ ਸਕਦਾ ਹੈ ਤੇ 12 ਆਲਰੇਡੀ ਹੋ ਚੁੱਕੇ ਸੀ, ਤਾਂ ਜਿਹੜੇ ਬਾਕੀ 3 ਦਿਨ ਨੇ ਵੀ ਅੱਗੇ ਜੇ ਰਿਕੁਆਇਰਮੈਂਟ ਰਹੇਗੀ ਤਾਂ ਆਲਰੇਡੀ ਕੋਰਟ ਦੇ ਸਬਮਿਸ਼ਨ ਕੀਤੀ ਹੋਈ ਹੈ ਕਿ ਜੇ ਅੱਗੇ ਲੋੜ ਪਏਗੀ ਜਿਸ ਟਾਈਮ ਦੇ ਉੱਤੇ ਤਾਂ 3 ਦਿਨ ਦਾ ਦੁਬਾਰਾ ਜਿਹੜਾ ਪੁਲਿਸ ਰਿਮਾਂਡ ਲਿੱਤਾ ਜਾ ਸਕਦਾ ਹੈ। ਤੇ
ਪਰ ਤੁਹਾਡੇ ਵੱਲੋਂ ਕੋਈ ਰਿਮਾਂਡ ਦੀ ਡਿਮਾਂਡ ਕੀਤੀ ਗਈ ਸੀ ਕਿ ਤੁਸੀਂ ਕਿਹਾ ਕਿ 15 ਦਿਨ ਤੱਕ ਦਾ ਰਿਮਾਂਡ ਹੋ ਸਕਦਾ ਹੈ, 3 ਦਿਨ ਹਾਲੇ ਵੀ ਪੈਂਡਿੰਗ ਸੀ।
ਨਹੀਂ।
ਅੱਜ ਸਿਰਫ ਜੁਡੀਸ਼ੀਅਲ ਰਿਮਾਂਡ ਦੇ ਲਈ ਕੀਤਾ ਗਿਆ ਸੀ।
ਹੁਣ ਇੱਦਾਂ ਜੀ ਕਿ ਨਵੇਂ ਕਾਨੂੰਨ ਦੇ ਅਧੀਨ ਇਨਵੈਸਟੀਗੇਸ਼ਨ ਏਜੰਸੀ ਕੋਲ ਪਾਵਰ ਹੁੰਦੀ ਹੈ, ਜਿਹਦੇ ਵਿੱਚ ਉਹ ਆਪਣਾ ਰਿਮਾਂਡ ਜਿਹੜਾ ਹੈਗਾ, ਜੇ ਦੁਬਾਰਾ ਲੋੜ ਪਏਗੀ ਤਾਂ ਅਸੀਂ ਕੋਰਟ 'ਚ ਐਪਲੀਕੇਸ਼ਨ ਲਗਾ ਕੇ ਦੁਬਾਰਾ ਵੀ ਲੈ ਸਕਦੇ ਹਾਂ। ਸੋ ਇਨਵੈਸਟੀਗੇਸ਼ਨ ਵਿੱਚ ਜੋ ਕੁਝ ਵੀ ਨਵਾਂ ਆਏਗਾ, ਉਹਦੇ ਆਧਾਰ ਤੇ ਉਹਨੂੰ ਐਨਾਲਾਈਜ਼ ਕਰਕੇ ਇਹ BNSS ਦੇ ਅਧੀਨ ਜਿਹੜੀ ਵੀ ਐਪਲੀਕੇਸ਼ਨ ਬਣਦੀ ਹੋਏਗੀ, ਅਸੀਂ ਉਹ ਕਰਾਂਗੇ। ਜੇ ਲੋੜ ਪਏਗੀ ਤਾਂ ਦੁਬਾਰਾ ਵੀ ਰਿਮਾਂਡ ਲਿਆ ਜਾਏਗਾ।
ਰਿਮਾਂਡ ਦੀ ਮੰਗ ਨਹੀਂ ਕੀਤੀ ਅੱਜ, ਨਹੀਂ ਮੰਗਿਆ ਜੀ ਰਿਮਾਂਡ?
ਅੱਜ ਜੁਡੀਸ਼ੀਅਲ ਰਿਮਾਂਡ ਮੰਗਿਆ ਗਿਆ ਜੀ, ਨਾਭਾ, ਨਿਊ ਨਾਭਾ ਜੇਲ੍ਹ ਜੀ।
ਸਰ, ਇਹਦੇ ਵਿੱਚ ਚੀਜ਼ਾਂ ਜਿਹੜੀਆਂ ਨੇ ਇਹਦੇ ਵਿੱਚ ਨਿਕਲ ਕੇ ਆਈਆਂ ਨੇ।
ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਸੀਏਸ ਦੀ ਜਿਹੜੀ ਰੇਡ ਕੀਤੀ ਗਈ ਸੀ, ਉੱਥੋਂ ਕਾਫੀ ਨਵੇਂ ਡਾਕੂਮੈਂਟਸ ਨਿਕਲ ਕੇ ਆਏ ਨੇ।
ਤੇ ਜਿਹੜੀ ਸ਼ਿਮਲਾ ਦੇ ਵਿੱਚ ਵੀ ਗਈ ਸੀ ਟੀਮ, ਗੋਰਖਪੁਰ ਗਈ ਸੀ ਟੀਮ ਤੇ ਹੋਰ ਦਿੱਲੀ ਦੇ ਵਿੱਚ ਕਾਫੀ ਜਗ੍ਹਾ ਦੇ ਉੱਤੇ ਰੇਡਸ ਵਗੈਰਾ ਕੀਤੀ ਗਈ। ਉਹਦੇ ਵਿੱਚ ਕਾਫੀ ਡਾਕੂਮੈਂਟਸ ਨਿਕਲ ਕੇ ਆਏ ਨੇ, ਜਿਹਦੇ ਵਿੱਚ ਇਹਨਾਂ ਦੇ ਆਪਣੇ ਕਾਗਜ਼ ਕੁਝ ਹੋਰ ਬੋਲਦੇ ਨੇ, ਜਿਹੜੇ ਉੱਥੋਂ ਨਿਕਲ ਕੇ ਆਏ ਨੇ ਉਹ ਹੋਰ ਬੋਲਦੇ ਨੇ। ਉਹ ਅਕੋਰਡਿੰਗਲੀ ਜਿਵੇਂ ਜਿਵੇਂ ਟੀਮਸ ਦੀ ਰਿਪੋਰਟ ਆ ਰਹੀਆਂ ਨੇ, ਇਸੇ ਕਰਕੇ ਅੱਜ ਜਿਹੜਾ ਜੁਡੀਸ਼ੀਅਲ ਰਿਮਾਂਡ ਦੇ ਲਈ ਉਹਨਾਂ ਨੂੰ ਭੇਜਿਆ ਗਿਆ, ਸੋ that ਕਿ ਅੱਗੇ ਜਿਹੜੇ 3 ਦਿਨ ਨੇ ਕਿ ਜੇ ਦੁਬਾਰਾ ਜਦੋਂ ਵੀ ਰਿਕੁਆਇਰਮੈਂਟ ਹੋਏਗੀ ਵੀ ਇਹਨਾਂ ਨੂੰ ਕਨਫਰੰਟ ਕਰਨਾ ਹੋਏਗਾ ਜਾਂ ਕਿਤੇ ਹੋਰ ਰੇਡ ਵਗੈਰਾ ਕਰਨੀ ਹੋਏਗੀ, ਤਾਂ ਉਦੋਂ ਇਹਨਾਂ ਨੂੰ 3 ਦਿਨ ਲਈ ਦੁਬਾਰਾ ਜਿਹੜਾ ਕਾਲ ਕੀਤਾ ਜਾ ਸਕੇ।
ਕਿੰਨਾ ਟਾਈਮ ਹੈ?
ਕਿਸੇ
ਨੈਕਸਟ ਡੇਟ ਕੀ ਦਿੱਤੀ ਹੈ ਰਿਮਾਂਡ ਦੀ?
19 ਜੁਲਾਈ।
ਸਰ, ਡਿਫੈਂਸ ਕੌਂਸਲ ਦਾ ਕਹਿਣਾ ਵੀ 1000 ਏਕੜ ਦਾ ਪਤਾ ਲੱਗਿਆ, 450 ਕਰੋੜ ਦਾ ਪਤਾ ਲੱਗਿਆ।
ਚਲੋ ਉਹਨਾਂ ਨੂੰ ਦਿਖਾਵਾਂ ਅਸੀਂ, ਉਹਨਾਂ ਨੂੰ ਜਦੋਂ ਇਨਵੈਸਟੀਗੇਸ਼ਨ ਪੂਰੀ ਕੰਪਲੀਟ ਹੋ ਜਾਏਗੀ ਤਾਂ ਸਾਰੇ ਡਾਕੂਮੈਂਟਸ ਲੱਗਣਗੇ। ਹਾਂਜੀ, ਸੋ 1000 ਏਕੜ ਹੈ, ਕਿੰਨੇ ਏਕੜ ਹੈ, ਉਹ ਪਤਾ ਲੱਗ ਜਾਏਗਾ।
ਤੇ ਉਧਰ Punjab ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਐਕਟਰੈਸ ਤਾਨਿਆ ਦੇ ਪਿਤਾ ਦਾ ਹਾਲ-ਚਾਲ ਜਾਣਨ ਦੇ ਲਈ ਹਸਪਤਾਲ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਐਕਟਰੈਸ ਤਾਨਿਆ ਦੇ ਪਿਤਾ ਡਾਕਟਰ ਅਨਿਲਜੀਤ ਕੰਬੋਜ ਦੀ ਹਾਲਤ ਅਜੇ ਵੀ ਗੰਭੀਰ ਦੱਸੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਮੋਗਾ ਜ਼ਿਲ੍ਹੇ ਦੇ ਕਸਬਾ ਕੋਟ ਈਸੇ ਖਾਂ ਦੇ ਵਿੱਚ ਡਾਕਟਰ ਅਨਿਲਜੀਤ ਕੰਬੋਜ ਨੂੰ ਦਿਨ ਦਿਹਾੜੇ ਗੋਲੀਆਂ ਮਾਰ ਦਿੱਤੀਆਂ ਗਈਆਂ ਸਨ ਅਤੇ ਗੋਲੀਆਂ ਮਾਰ ਕੇ ਜੋ ਨੌਜਵਾਨ ਨੇ ਉਹ ਫਰਾਰ ਹੋ ਗਏ ਸਨ। ਸੋ ਇਸ ਮਾਮਲੇ ਦੇ ਵਿੱਚ Punjab ਪੁਲਿਸ ਵੱਲੋਂ ਫੌਰੀ ਕਾਰਵਾਈ ਕੀਤੀ ਅਤੇ ਅਦਾਕਾਰਾ ਤਾਨਿਆ ਦੇ ਪਿਤਾ ਡਾਕਟਰ ਅਨਿਲਜੀਤ ਕੰਬੋਜ ਤੇ ਹਮਲੇ ਦੇ ਮਾਮਲੇ ਨੂੰ ਸੁਲਝਾ ਲਿਆ ਤੇ ਇਸ ਮਾਮਲੇ ਪਿੱਛੇ ਬਦਨਾਮ ਅੱਤਵਾਦੀ ਲਖਵੀਰ ਸਿੰਘ ਲੰਡਾ ਹਰੀਕੇ ਦਾ ਹੱਥ ਦੱਸਿਆ ਜਾ ਰਿਹਾ ਹੈ। ਪੁਲਿਸ ਨੇ ਇਸ ਮੁਕਾਬਲੇ ਦੇ ਵਿੱਚ ਅੱਤਵਾਦੀ ਨੈਟਵਰਕ ਨਾਲ ਜੁੜੇ ਹੋਏ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਮੁਕਾਬਲੇ ਦੌਰਾਨ ਪੁਲਿਸ ਨੇ ਤੇ ਮੁਲਜ਼ਮਾਂ ਵਿਚਕਾਰ ਗੋਲੀਬਾਰੀ ਵੀ ਹੋਈ। ਸੋ ਜਾਣਕਾਰੀ ਮੁਤਾਬਕ ਇਸ ਮਾਮਲੇ ਦੇ ਵਿੱਚ ਤਿੰਨੋਂ ਸ਼ੂਟਰ ਗੋਲੀਆਂ ਦੇ ਨਾਲ ਜ਼ਖਮੀ ਹੋਏ ਨੇ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੋ ਇਸ ਘਟਨਾ ਦੇ ਵਿੱਚ ਵਰਤੀ ਗਈ ਕਾਰ ਵੀ ਪੁਲਿਸ ਨੇ ਬਰਾਮਦ ਕਰ ਲਈ ਹੈ। ਪੁਲਿਸ ਨੇ ਮੁਲਜ਼ਮਾਂ ਦੇ ਕਬਜ਼ੇ ਦੇ ਵਿੱਚੋਂ ਹਥਿਆਰ, ਘਟਨਾ ਦੇ ਵਿੱਚ ਵਰਤੀ ਗਈ ਕਾਰ ਵੀ ਬਰਾਮਦ ਕਰ ਲਈ ਹੈ। ਸੋ ਦਾਅਵਾ ਕੀਤਾ ਗਿਆ ਹੈ ਕਿ ਇਸ ਕਾਰਵਾਈ ਨਾਲ ਟਾਰਗੇਟ ਕਿਲਿੰਗ ਦੀ ਵੱਡੀ ਸਾਜ਼ਿਸ਼ ਨੂੰ ਸਮੇਂ ਸਿਰ ਨਾਕਾਮ ਕੀਤਾ ਗਿਆ। ਇਸ ਹਮਲਾ ਦਿਨ ਦਿਹਾੜੇ ਕੀਤਾ ਗਿਆ ਸੀ, ਜਿਸ ਕਾਰਨ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ ਸੀ ਤੇ ਹੁਣ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਗਿਰੋਹ ਦੇ ਬਾਕੀ ਨੈਟਵਰਕ ਦੀ ਜਾਂਚ ਕਰ ਰਹੀ ਹੈ। ਤੁਹਾਨੂੰ ਦੱਸ ਦਈਏ, ਡਾਕਟਰ ਅਨਿਲਜੀਤ ਨੂੰ ਮੋਗਾ ਦੇ ਵਿੱਚ ਕੋਟ ਈਸੇ ਖਾਂ ਦੇ ਵਿੱਚ ਦਵਾਈ ਲੈਣ ਆਏ ਕੁਝ ਨੌਜਵਾਨਾਂ ਨੇ ਗੋਲੀ ਮਾਰ ਦਿੱਤੀ ਸੀ ਤੇ ਉਸ ਤੋਂ ਬਾਅਦ ਇਲਾਕੇ ਵਿੱਚ ਦਹਿਸ਼ਤ ਫੈਲ ਗਈ ਸੀ ਤੇ ਪੁਲਿਸ ਨੇ ਫੌਰੀ ਕਾਰਵਾਈ ਕਰਦਿਆਂ ਹੁਣ ਇਸ ਮਾਮਲੇ ਦੇ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਗ੍ਰਿਫਤਾਰ ਦੋਸ਼ੀਆਂ ਦੀ ਪਛਾਣ ਗੁਰਲਾਲ, ਖੁਸ਼ਪ੍ਰੀਤ ਤੇ ਗੁਰਮਨ ਵਜੋਂ ਹੋਈ ਹੈ। ਤਰਨਤਾਰਨ ਦੇ ਰਹਿਣ ਵਾਲੇ ਨੇ। ਡੀਜੀਪੀ ਗੌਰਵ ਯਾਦਵ ਨੇ ਖੁਦ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਸ਼ੇਅਰ ਕਰਕੇ ਇਸ ਦੀ ਜਾਣਕਾਰੀ ਦਿੱਤੀ ਹੈ।
ਡਾਕਟਰ ਅਨਿਲ ਕੰਬੋਜ ਜੀ ਇੱਕ ਬਹੁਤ ਡੈਡੀਕੇਟਡ ਡਾਕਟਰ ਹੈ ਔਰ ਕੋਟ ਈਸੇ ਖਾਂ 'ਚ ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਕਰਦੇ ਆ ਔਰ ਉਹਨਾਂ ਦਾ ਜਿਹੜਾ ਆਪਣੇ ਉਹਨਾਂ ਦੇ ਫੈਮਿਲੀ ਮੈਂਬਰ ਵੀ, ਉਹਨਾਂ ਦੀ ਡਾਟਰ ਇਨ ਲਾ ਵੀ ਡਾਕਟਰ ਹੈ ਔਰ ਸਾਡੇ ਕੋਲ ਕੰਮ ਕਰਦੀ ਹੈ ਔਰ ਸਮਾਜ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਤੇ ਉਹ ਵੈਸੇ ਮਤਲਬ ਸਾਡੀ ਜਿਹੜੇ ਪਾਰਟੀ ਦੇ ਨਾਲ ਵੀ ਜੁੜੇ ਹੋਏ ਸੀ, but that is beside the point. But ਇੱਕ ਐਜ਼ ਏ ਡਾਕਟਰ ਉਹ ਸਮਾਜ ਦੇ ਵਿੱਚ ਬਹੁਤ ਅੱਛੀ ਸੇਵਾ ਕਰ ਰਹੇ ਸੀਗੇ ਤੇ ਬੜੀ ਮਤਲਬ ਇੱਕ ਬਹੁਤ ਜ਼ਿਆਦਾ ਟ੍ਰੈਜਿਕ ਔਰ ਮੰਦਭਾਗੀ ਔਰ ਅਨਫੋਰਚੂਨੇਟ ਜਿਹੜੀ ਇੱਕ ਘਟਨਾ ਹੋਈ ਹੈ ਕਿ ਇੱਕ ਮਰੀਜ਼ ਦੇ ਗਰਭ ਦੇ ਵਿੱਚ ਜਿਹੜੀ ਕਿ ਧੋਖੇਬਾਜ਼ੀ ਹੈ, ਜਿਹੜਾ ਕਿ ਕੋਈ ਇਨਸਾਨੀਅਤ ਤੋਂ ਗਿਰੀ ਹੋਈ ਗੱਲ ਹੈ ਕਿ ਤੁਸੀਂ ਡਾਕਟਰ ਕੋਲੇ ਇਲਾਜ ਕਰਾਉਣ ਆਉਂਦੇ ਹੋ, ਉਹਨੂੰ ਧੋਖੇ ਨਾਲ ਗੋਲੀ ਮਾਰਦੇ ਹੋ। ਉਹਨਾਂ ਨੇ ਧੋਖੇ ਨਾਲ ਗੋਲੀ ਮਾਰੀ ਹੈ ਔਰ ਉਹਨਾਂ ਦੀ ਜਿਹੜੀ ਹੈਗੀ ਆ ਬੜੀ ਕ੍ਰਿਟੀਕਲ ਇੰਜਰੀ ਹੋਈ ਹੈ। ਇਸ ਵੇਲੇ ਉਹ ਆਪਣੀ ਜਿਹੜੀ ਹੈਗੀ ਆ ICU ਦੇ ਵਿੱਚ ਜਿਹੜੀ ਹੈਗੀ ਆ ਬੜੇ ਕ੍ਰਿਟੀਕਲ ਕੰਡੀਸ਼ਨ 'ਚ ਇੱਥੇ ਪਹੁੰਚੇ ਆ, ਬਟ ਵਾਹਿਗੁਰੂ ਦੀ ਕਿਰਪਾ ਹੋਈ ਕਿ ਠੀਕ ਠਾਕ ਪਹੁੰਚ ਗਏ ਸਾਹ ਲੈਂਦੇ ਹੋਏ ਔਰ ਡਾਕਟਰ ਜਿਹੜੇ ਹੈਗੇ ਆ ਬੈਸਟ ਪੋਸੀਬਲ ਟਰੀਟਮੈਂਟ ਦੇ ਰਹੇ ਆ। ਸੋ ਮੇਰਾ ਆਉਣ ਦਾ ਮਕਸਦ ਇਹ ਸੀਗਾ ਵੀ ਜੇ ਉਹਨਾਂ ਦੀ ਟਰੀਟਮੈਂਟ ਦੇ ਵਿੱਚ ਕੋਈ ਹੋਰ ਆਪਾਂ ਕਿਸੇ ਚੀਜ਼ ਦੀ ਲੋੜ ਹੈ ਤੇ ਅਸੀਂ ਜਿਹੜੀ ਆਨਲਾਈਨ ਜਿਹੜੀ ਹੈਗੀ ਆ ਕੰਸਲਟੇਸ਼ਨ, ਜਿਹੜੇ ਦਇਆਨੰਦ ਮੈਡੀਕਲ ਕਾਲਜ ਦੇ ਜਿਹੜੇ ਸਾਰੇ ਸੁਪਰ ਸਪੈਸ਼ਲਿਸਟ, ਚਾਹੇ ਕਾਰਡੀਓਲੋਜੀ ਦੇ ਡਾਕਟਰ ਬਿਸ਼ਪ ਮੋਹਨ ਹੈ, ਕ੍ਰਿਟੀਕਲ ਕੇਅਰ ਦੇ ਜਿੰਨੇ ਵੀ ਜਿਹੜੇ ਟੌਪ ਮੋਸਟ ਉਹਨਾਂ ਦੇ ਸਰਜਨ ਹੈ, ਉਹਨਾਂ ਦੀ ਸਾਰਿਆਂ ਦੀ ਜਿਹੜੇ ਇੱਥੇ ਦੇ ਸਰਜਨਸ ਹੈ, ਉਹਨਾਂ ਦੇ ਆਪਸ ਦੇ ਵਿੱਚ ਇੱਕ ਟੈਲੀ ਕੰਸਲਟੇਸ਼ਨ ਕਰਕੇ ਉਹਦੀ ਲਗਾਤਾਰ ਉਹ ਮੋਨੀਟਰਿੰਗ ਵੀ ਕਰਨਗੇ। ਸੋ ਸਾਡੀ ਕੋਸ਼ਿਸ਼ ਹੈ ਕਿ ਇਹਨਾਂ ਨੂੰ ਬੈਸਟ ਪੋਸੀਬਲ ਟਰੀਟਮੈਂਟ ਦੇ ਕੇ ਇਹਨਾਂ ਦੀ ਜਾਨ ਬਚਾਈ ਜਾਵੇ ਔਰ ਸਾਡੀਆਂ ਪ੍ਰੇਅਰਸ ਵੀ ਔਰ ਸਾਡੀ ਜਿਹੜੀ ਸਮੁੱਚੀ ਲੀਡਰਸ਼ਿਪ ਹੈ, ਕੱਲ੍ਹ ਹੀ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ Bhagwantmann ਜੀ, ਉਹਨਾਂ ਨੇ ਵੀ ਕਿਹਾ ਕਿ ਡਾਕਟਰ ਸਾਹਿਬ ਆਪਣੇ ਜਿਹੜੇ ਬੰਦੇ ਹੈਗੇ ਆ, ਇਹ ਇੱਕ ਡਾਕਟਰ ਦੇ ਉੱਤੇ ਜਿਹੜਾ ਹੋਇਆ ਹਮਲਾ। ਤੇ ਦੂਜੀ ਗੱਲ ਇਹ ਹੈ ਵੀ ਇਹਨਾਂ ਦੀ ਜਾਨ ਬਚਾਉਣ ਲਈ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ। ਸਾਡੀਆਂ ਪ੍ਰੇਅਰਸ ਵੀ ਇਹਨਾਂ ਦੇ ਨਾਲ ਹੈ ਔਰ ਸਾਡੀ ਹਮਦਰਦੀ ਵੀ ਪਰਿਵਾਰ ਦੇ ਨਾਲ ਹੈ। ਤੇ ਦੂਜੀ ਗੱਲ ਇਹ ਹੈ ਵੀ ਜਿਨ੍ਹਾਂ ਨੇ ਇਸ ਘਿਨਾਉਣੀ ਹਰਕਤ ਨੂੰ, ਜਿਨ੍ਹਾਂ ਨੇ ਧੋਖੇ ਦੇ ਨਾਲ ਇੱਕ ਡਾਕਟਰ ਨੂੰ ਗੋਲੀ ਮਾਰੀ ਆ ਮਰੀਜ਼ ਬਣ ਕੇ ਜਾ ਕੇ, ਉਹ they will be brought to justice. ਉਹਨਾਂ ਨੂੰ ਇਹੋ ਜਿਹੀ ਸਜ਼ਾ ਦੇਵਾਂਗੇ ਕਿ ਮੁੜ ਕੇ ਕੋਈ ਇਹੋ ਜਿਹੀ ਘਿਨਾਉਣੀ ਹਰਕਤ ਕਰਨ ਦੀ ਸੋਚ ਵੀ ਨਾ ਸਕੇ। ਇਹ ਉਹਨਾਂ ਨੂੰ ਇੱਕ ਐਗਜ਼ੈਂਪਲਰੀ ਪਨਿਸ਼ਮੈਂਟ ਦਿੱਤੀ ਜਾਏਗੀ। ਔਰ ਮੈਂ ਜਿਹੜੇ ਨੌਜਵਾਨ ਆ ਜਿਹੜੇ ਗੁੰਮਰਾਹ ਹੋਏ ਆ, ਜਿਨ੍ਹਾਂ ਨੂੰ ਕੋਈ ਨਾ ਕੋਈ ਗਲਤਫਹਿਮੀ ਹੈ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ Punjab ਪੁਲਿਸ ਹੈ ਔਰ ਜਿਹੜੀ ਭਗਵੰਤ ਮਾਨ ਗੌਰਮੈਂਟ ਹੈ, ਸਾਡੀ ਇਹ ਕਮਿਟਮੈਂਟ ਹੈ ਕਿ ਅਸੀਂ ਜਿਹੜਾ ਹੈਗਾ ਚਾਹੇ ਉਹ ਮਤਲਬ ਗੈਂਗਸਟਰ ਹੋਣ, ਚਾਹੇ ਜਿਹੜੇ ਆਪਣੇ ਨਸ਼ੇ ਦੇ ਵਪਾਰੀ ਹੋਣ, ਉਹਨਾਂ ਨੂੰ ਇਹ ਐਡਵਾਈਸ, ਸਲਾਹ ਵੀ ਹੈ, ਮਸ਼ਵਰਾ ਵੀ ਹੈ ਔਰ ਵਾਰਨਿੰਗ ਵੀ ਹੈ ਕਿ ਉਹ ਜਿੱਥੇ ਮਰਜ਼ੀ ਛੁਪ ਜਾਣ, ਉਹਨਾਂ ਨੂੰ ਲੱਭ ਲਾਂਗੇ, ਉਹਨਾਂ ਨੂੰ ਛੱਡਾਂਗੇ ਨਹੀਂ ਅਸੀਂ। ਔਰ ਅਸੀਂ Punjab ਦੇ ਜਿਹੜੇ ਮਤਲਬ ਉਹਨਾਂ ਨੂੰ Punjab ਨੂੰ ਬਰਬਾਦ ਕਰਨ ਦੀ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਅਸੀਂ ਇਜਾਜ਼ਤ ਨਹੀਂ ਦਿਆਂਗੇ ਔਰ ਉਹਨਾਂ ਨੂੰ ਲੱਭਾਂਗੇ ਔਰ ਇਹੋ ਜਿਹੀ ਸਜ਼ਾ ਦਿਆਂਗੇ ਕਿ ਮਤਲਬ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣਗੀਆਂ।
ਸਰ, ਪਰਿਵਾਰ ਨਾਲ ਗੱਲ ਹੋਈ ਸਰ, ਕੀ ਕਹਿੰਦੇ ਪਰਿਵਾਰ ਦੀ ਕੀ ਮੰਗ ਹੈ?
ਪਰਿਵਾਰ ਇੱਥੇ ਹੈਗਾ ਜੀ, ਪਰਿਵਾਰ ਸਦਮੇ ਵਿੱਚ ਹੈ ਇਸ ਵੇਲੇ। ਉਹਨਾਂ ਨੂੰ ਅਸੀਂ ਮਤਲਬ ਉਹਨਾਂ ਨੂੰ ਇੰਸ਼ੋਰੈਂਸ ਦਿੱਤੀ ਹੈ। ਮੇਰੇ ਨਾਲ ਮੇਰੇ ਜਿਹੜੇ ਭਰਾ ਹੈਗੇ ਆ ਜੀ ਦਵਿੰਦਰਜੀਤ ਜੀ ਔਰ ਡਾਕਟਰ ਅਮਨ ਵੀ ਔਰ ਸਾਰੇ ਜਣੇ ਅਸੀਂ, ਤੁਹਾਡੇ ਡਿਪਟੀ ਕਮਿਸ਼ਨਰ, SSP, ਸਾਰੇ ਜਿੰਨੇ ਵੀ ਅਸੀਂ ਸਾਰੇ ਜਿਹੜੇ ਹੈਗੇ ਆ, ਅਸੀਂ ਉਹਨਾਂ ਪਰਿਵਾਰ ਦੇ ਨਾਲ ਖੜ੍ਹੇ ਆ ਔਰ ਸਾਡੀ ਸਾਰੀ ਸਰਕਾਰ ਪਰਿਵਾਰ ਦੇ ਨਾਲ ਖੜ੍ਹੀ ਹੈ। ਅਸੀਂ ਉਹਨਾਂ ਨੂੰ ਭਰੋਸਾ ਵੀ ਦਵਾਇਆ, ਅਸੀਂ ਕੋਸ਼ਿਸ਼ ਵੀ ਕਰ ਰਹੇ ਹਾਂ, ਮੈਡੀਕਲ ਟਰੀਟਮੈਂਟ ਵੀ ਬੈਸਟ ਪੋਸੀਬਲ ਦੇ ਰਹੇ ਹਾਂ ਔਰ ਉਹਨਾਂ ਦਾ ਜਿਹੜਾ ਸਾਡੀਆਂ ਪ੍ਰੇਅਰਸ ਵੀ ਉਹਨਾਂ ਦੇ ਨਾਲ ਹੈ ਔਰ ਉਹਨਾਂ ਨੂੰ ਇਹ ਵੀ ਯਕੀਨ ਦਵਾਇਆ ਕਿ ਸਾਡੀ ਜਿਹੜੀ ਸਰਕਾਰ ਹੈ, ਜਿਹੜੀ ਮਾਨ ਗੌਰਮੈਂਟ ਹੈ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਦੋਸ਼ੀਆਂ ਨੂੰ ਬਖਸ਼ੇਗੀ ਨਹੀਂ। ਉਹਨਾਂ ਨੂੰ ਜਿਹੜਾ ਉਹਨਾਂ ਦਾ ਲੌਜੀਕਲ ਐਂਡ ਤੱਕ ਜਿਹੜਾ ਉਹਨਾਂ ਨੂੰ they will be brought to justice.
ਇਹਨਾਂ ਨੂੰ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਅਰੈਸਟ ਵੀ ਕਰ ਲਾਂਗੇ ਔਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਏਗੀ ਔਰ ਕੋਰਟ ਕਚਹਿਰੀ ਦੇ ਥਰੂ ਵੀ ਸਖਤ ਤੋਂ ਸਖਤ ਸਜ਼ਾ ਦੇ ਕੇ ਉਹਨਾਂ ਨੂੰ ਐਗਜ਼ਾਮਪਲਰੀ ਪਨਿਸ਼ਮੈਂਟ ਦਿੱਤੀ ਜਾਏਗੀ, ਤਾਂ ਕਿ ਅੱਗੇ ਤੋਂ ਇਹੋ ਜਿਹੀ ਘਿਨਾਉਣੀ ਹਰਕਤ ਕਰਨ ਲੱਗੇ ਕਿਸੇ ਦੇ ਬੰਦੇ ਦੀ ਵੀ ਰੂਹ ਕੰਬੇ। ਔਰ ਮੈਂ ਨੌਜਵਾਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਚਾਹੇ ਇਹ ਨਸ਼ਾ ਤਸਕਰੀ ਹੈ, ਚਾਹੇ ਇਹ ਗੈਂਗਸਟਰ ਹੈ, ਇਹ ਰਸਤਾ ਛੱਡ ਕੇ ਮੇਨ ਸਟ੍ਰੀਮ ਤੇ ਆਓ। Bhagwantmann ਗੌਰਮੈਂਟ ਜਿਹੜੀ ਹੈਗੀ ਆ, ਉਹ ਲੋਕ ਬੱਚਿਆਂ ਵਾਸਤੇ, ਵਧੀਆ ਰੋਜ਼ਗਾਰ ਵਾਸਤੇ ਔਰ Punjab ਦੀ ਖੁਸ਼ਹਾਲੀ ਵਾਸਤੇ ਔਰ ਦਿਨ ਰਾਤ ਅਸੀਂ ਮਿਹਨਤ ਕਰ ਰਹੇ ਹਾਂ। ਅਸੀਂ Punjab ਨੂੰ ਜਿਹੜਾ ਹੈਗਾ ਉਹ ਇਸ ਰਾਹ ਤੇ ਨਹੀਂ ਜਾਣ ਦਿਆਂਗੇ, ਅਸੀਂ Punjab ਨੂੰ ਤਰੱਕੀ ਦੇ ਰਾਹ ਤੇ।
ਪੁਲਿਸ ਨਾਲ ਗੱਲ ਹੋਈ ਸਰ, ਕੀ ਕਾਰਨ ਕੀ ਰਿਹਾ, ਕੀ ਸਾਹਮਣੇ ਆਇਆ ਹੈ ਸਰ?
ਦੇਖੋ, ਇਹ ਸਾਰੀ ਜਿਹੜੀ ਪੁਲਿਸ ਦੀ ਇਸ ਵੇਲੇ ਇਨਵੈਸਟੀਗੇਸ਼ਨ ਚੱਲਦੀ ਹੈ, ਇਸ ਵੇਲੇ ਮੈਂ ਬਹੁਤਾ ਨਹੀਂ ਕਹਿਣਾ ਚਾਹੁੰਦਾ। ਕਾਰਨ ਜੋ ਮਰਜ਼ੀ ਹੋਵੇ ਜੀ, there can not be any justification. ਕਾਰਜ ਕੁਛ ਵੀ ਹੋਵੇ, ਕਿਸੇ ਕੋਲ ਕੋਈ ਹਿੰਮਤ ਨਹੀਂ ਹੈ ਜੀ ਉਹ ਜਾ ਕੇ ਮਰੀਜ਼ ਬਣ ਕੇ ਜਾਵੇ ਤੇ ਕਿਸੇ ਨੂੰ ਗੋਲੀ ਮਾਰ ਦੇ ਜਾਂ ਵੈਸੇ ਵੀ ਕਿਸੇ ਨੂੰ ਗੋਲੀ ਮਾਰ ਦੇ। ਤੁਹਾਡੇ ਕੋਲੇ ਕਿਸੇ ਨੂੰ ਵੀ ਕੋਈ ਗੱਲਬਾਤ ਹੋਵੇ, ਕਾਰਨ ਇਹਦੇ 'ਚ ਕੋਈ ਜਸਟੀਫਿਕੇਸ਼ਨ ਨਹੀਂ ਹੈ, ਕੋਈ ਕਾਰਨ ਨਹੀਂ ਹੈ ਜੀ। ਉਹਨਾਂ ਨੂੰ ਜਿਹੜੇ ਬੰਦਿਆਂ ਨੇ ਜਿਨ੍ਹਾਂ ਨੇ ਘਿਨਾਉਣੀ ਹਰਕਤ ਨੂੰ ਕੀਤੀ ਹੈ, ਸਜ਼ਾ ਮਿਲੇਗੀ, ਸਖਤ ਸਜ਼ਾ ਮਿਲੇਗੀ, ਐਗਜ਼ਾਮਪਲਰੀ ਸਜ਼ਾ ਮਿਲੇਗੀ।
ਬੇਟੀ ਪਹੁੰਚ ਗਈ ਸਰ ਇਹਨਾਂ ਦੀ?
ਮੰਤਰੀ ਸਾਹਿਬ,
ਹਾਂਜੀ, ਆ ਗਏ ਸਾਰੇ, ਸਾਰਾ ਪਰਿਵਾਰ ਇੱਥੇ ਹੈ ਜੀ।
ਕੀ ਕਹਿਣਾ ਕੀ ਹੈ ਬੇਟੀ ਦਾ ਜੀ ਤੁਹਾਨੂੰ?
ਸਾਰੇ ਬੇਟੀ, ਦੇਖੋ, ਇੱਕ ਬੇਟੀ ਆ ਜਿਹੜੀ, ਚਾਹੇ ਉਹਨਾਂ ਦੀ ਬੇਟੀ ਹੈ, ਡਾਟਰ ਇਨ ਲਾ ਆ, ਬੇਟਾ ਆ, ਉਹਨਾਂ ਦਾ ਸਾਰਾ ਪਰਿਵਾਰ ਹੈ। ਉਹਨਾਂ ਦੀ ਤਾਂ ਇਸ ਵੇਲੇ ਇਹੀ ਹੈ ਪ੍ਰੇਅਰ ਹੈ ਵਿਚਾਰੇ ਕਰਦੇ ਆ। ਉਹਨਾਂ ਨੇ ਪਰਿਵਾਰ ਦਾ ਤਾਂ ਇਹੀ ਹੈ ਨਾ ਜੀ ਕਿ ਕੋਈ ਇਲਾਜ ਵਿੱਚ ਕਮੀ ਨਾ ਰਹਿ ਜੇ, ਵੀ ਜੋ ਵੀ ਕਰ ਸਕਦੇ ਆਪਾਂ ਇਹਨਾਂ ਦੀ ਇਸ ਵੇਲੇ ਇੱਕੋ ਇੱਕ ਸਾਡੇ ਵਾਸਤੇ ਇੱਕੋ ਹੀ ਗੱਲ ਹੈ ਵੀ ਜਾਨ ਬਚਾਉਣੀ ਆਪਾਂ।
ਮੰਤਰੀ ਸਾਹਿਬ, ਪਹਿਲਾਂ ਵੀ ਇਹਨਾਂ ਨੂੰ ਧਮਕੀ ਮਿਲੀ ਸੀ 2022 ਦੇ ਵਿੱਚ, ਸਿਕਿਉਰਿਟੀ ਵੀ ਮਿਲੀ ਸੀ, ਪਰ ਸਿਕਿਉਰਿਟੀ ਹਟਾ ਦਿੱਤੀ ਗਈ ਸੀ।
ਕੋਈ ਨਹੀਂ ਜੀ, ਉਹ ਜਿਹੜਾ ਸਾਰਾ ਵੀ ਉਹ ਵੀ ਜਿਹੜਾ ਹੈਗਾ ਉਹ ਸਾਰਾ ਜਿਹੜਾ ਇੱਕ ਡਿਪਾਰਟਮੈਂਟ ਉਹ ਵੀ ਦੇਖ।
ਸਰ, ਡਾਕਟਰਾਂ ਦੀ ਸਿਕਿਉਰਿਟੀ ਬਹੁਤ ਜ਼ਰੂਰੀ ਹੈ, ਚਾਹੇ ਡਾਕਟਰ ਸਾਹਿਬ ਨੇ, ਹੋਰ ਵੀ ਡਾਕਟਰ ਸਾਹਿਬ ਨੇ, ਉਹਨਾਂ ਦੀ ਸਿਕਿਉਰਿਟੀ ਲਈ Punjab ਗੌਰਮੈਂਟ।
ਦੇਖੋ, ਅਸੀਂ ਜਿਹੜੀ ਡਾਕਟਰਾਂ ਦੀ ਸਿਕਿਉਰਿਟੀ ਹੈ, ਇਹਦੇ ਵਾਸਤੇ ਅਸੀਂ ਬਹੁਤ ਸਾਰੇ ਸਟੈਪਸ ਲਏ ਆ ਜੀ। ਇਹਦੇ ਵਿੱਚ ਸਾਡੇ ਜਿੰਨੇ ਵੀ ਸਾਡੇ ਸਰਕਾਰੀ ਹਸਪਤਾਲ ਆ, ਉਹਨਾਂ ਦੇ ਵਿੱਚ CCTV ਕੈਮਰੇ ਲੱਗੇ ਆ। ਅਸੀਂ ਜਿਹੜੇ ਹੈਗੇ ਆ ਸਿਕਿਉਰਿਟੀ ਸਟਾਫ ਵੀ ਹੋਰ ਰੱਖਿਆ ਔਰ ਇਸ ਤੋਂ ਸਿਵਾਏ ਅਸੀਂ ਜਿਹੜੇ ਜਿੰਨੇ ਵੀ ਜ਼ਿਲ੍ਹਾ ਲੈਵਲ ਦੇ ਉੱਤੇ ਅਸੀਂ ਕਮੇਟੀਆਂ ਬਣਾਈਆਂ। ਇਹ ਦੋ ਗੱਲਾਂ ਬਹੁਤ ਇੰਪੋਰਟੈਂਟ ਹੈ ਜੀ। ਅਸੀਂ ਡਾਕਟਰਾਂ ਦੀ ਸਟਾਫ ਦੀ, ਇਕੱਲੇ ਡਾਕਟਰ ਨਹੀਂ ਜੀ, ਉਹਦੇ 'ਚ ਨਰਸਸ ਵੀ ਆ, ਪੈਰਾਮੈਡਿਕਸ ਵੀ ਆ, ਜਿੰਨਾ ਵੀ ਸਾਡਾ ਹਸਪਤਾਲ ਜਿਹੜਾ ਵੀ ਕੰਮ ਕਰਦਾ, ਚਾਹੇ ਉਹ ਸਫਾਈ ਸੇਵਕ ਕਿਉਂ ਨਾ ਹੋਵੇ। ਔਰ ਅਸੀਂ ਇਹ ਇੱਕ ਪ੍ਰੋਟੋਕਾਲ ਬਣਾਇਆ ਵੀ ਜਿਹੜਾ ਹਸਪੀਟਲ ਹੈ ਉਹਨੂੰ ਦੀ ਮੈਪਿੰਗ ਕਰਤੀ ਆ with the nearest police station. ਜਦੋਂ ਉੱਥੇ SHO ਨੂੰ ਜਾਏਗਾ, ਵਿਦਇਨ 5 ਮਿੰਟ ਸਾਡੀ ਐਂਬੂਲੈਂਸ ਵੀ ਪਹੁੰਚਦੀ ਆ ਔਰ ਸਾਡਾ ਜਿਹੜਾ ਸਿਕਿਉਰਿਟੀ ਸਟਾਫ ਆ ਉਹ ਵੀ ਪਹੁੰਚਦਾ। ਅਤੇ ਪਹਿਲਾਂ ਸਾਡੇ ਹੋਇਆ ਸੀਗਾ ਜੀ, ਡੇਰਾਬੱਸੀ 'ਚ ਹੋਇਆ ਸੀਗਾ, ਗੁਰਦਾਸਪੁਰ 'ਚ ਹੋਇਆ, ਬਲਾਚੌਰ 'ਚ ਹੋਇਆ, ਨਵੇਂ ਸ਼ਹਿਰ 'ਚ ਹੋਇਆ। ਪਹਿਲਾਂ ਕੀ ਸੀਗਾ ਕਿ ਦੋ ਪਾਰਟੀਆਂ ਦੀ ਲੜਾਈ ਹੋਈ, ਬਾਹਰ ਆ ਕੇ ਉਹਨਾਂ ਨੇ ਹਸਪਤਾਲ 'ਚ ਭੰਨ ਤੋੜ ਕੀਤੀ। ਉਹਨਾਂ ਨੇ ਮੈਡੀਕਲ ਸਟਾਫ ਨੂੰ ਅਟੈਕ ਨਹੀਂ ਕੀਤਾ ਸੀ, ਲੇਕਿਨ ਜਿਹੜੀਆਂ ਦੋ ਪਾਰਟੀਆਂ ਬਾਹਰ ਲੜੀਆਂ, ਅੰਦਰ ਆ ਕੇ ਲੜਾਈ ਕੀਤੀ ਉਹਨਾਂ ਨੇ। ਅਤੇ ਅਸੀਂ ਫਿਰ ਉਹਨਾਂ ਨੂੰ ਕਿਹਾ ਵੀ ਇਹ ਇੱਥੋਂ ਬਚ ਕੇ ਨਹੀਂ ਜਾਣੀ ਚਾਹੀਦੀ। ਅਸੀਂ ਸਾਰਿਆਂ ਨੂੰ ਅਰੈਸਟ ਕਰਤਾ, ਕਿਸੇ ਦੀ ਜ਼ਮਾਨਤ ਨਹੀਂ ਹੋਈ। ਅਤੇ ਹੁਣ ਅਸੀਂ ਇੰਨਾ ਉਹਨੂੰ ਆਪਣਾ ਜਿਹੜਾ ਸਿਸਟਮ ਹੈ ਇੰਨਾ ਚੁਸਤ ਦਰੁਸਤ ਕਰਤਾ ਵੀ ਜਦੋਂ ਹਸਪਤਾਲ 'ਚ ਆ ਕੇ ਵੀ ਆ ਤਾਂ ਜਾਵੇ ਕੋਈ ਬੰਦਾ, ਜੇ ਉਹ ਆ ਕੇ ਮੈਡੀਕਲ ਸਟਾਫ ਨਾਲ ਦੁਰਵਿਹਾਰ ਕਰੇਗਾ ਜਾਂ ਇਵਨ ਆਪਸ 'ਚ ਲੜਨਗੇ ਜਾਂ ਭੰਨ ਤੋੜ ਕਰਨਗੇ, ਤਾਂ ਹਸਪਤਾਲ ਤੋਂ ਨਿਕਲ ਕੇ ਨਹੀਂ ਜਾਣਗੇ, ਪੁਲਿਸ ਆ ਕੇ ਘੇਰ ਲਏਗੀ। ਔਰ ਅਸੀਂ ਨਵੇਂ ਸ਼ਹਿਰ ਦੇ ਵਿੱਚ ਕਰਤਾ ਇਹ, ਅਸੀਂ ਇਹਦੇ 'ਤੇ ਕੋਈ ਕੰਪਰੋਮਾਈਜ਼ ਨਹੀਂ ਕਰਾਂਗੇ ਜੀ।
ਤੇ ਉਧਰ ਹਿਮਾਚਲ ਪ੍ਰਦੇਸ਼ ਦੇ ਵਿੱਚ ਭਿਆਨਕ ਸੜਕੀ ਹਾਦਸਾ ਵਾਪਰਿਆ ਹੈ। ਹਿਮਾਚਲ ਪ੍ਰਦੇਸ਼ ਦੇ ਕੁੱਲੂ ਜ਼ਿਲ੍ਹੇ ਦੇ ਵਿੱਚ ਮਨਾਲੀ ਤੇ ਰੋਹਤਾਂਗ ਪਾਸ ਦੇ ਵਿਚਕਾਰ ਰਾਣੀ ਨਾਲੇ ਨਜ਼ਦੀਕ ਇੱਕ ਭਿਆਨਕ ਸੜਕੀ ਹਾਦਸਾ ਵਾਪਰਿਆ। ਇਸ ਸੜਕੀ ਹਾਦਸੇ ਦੇ ਵਿੱਚ ਗੱਡੀ ਸੜਕ ਤੋਂ ਫਿਸਲ ਕੇ ਖੱਡ ਦੇ ਵਿੱਚ ਜਾ ਡਿੱਗੀ, ਜਿਸ ਕਾਰਨ ਦੋ ਸੈਲਾਨੀਆਂ ਸਮੇਤ ਚਾਰ ਲੋਕਾਂ ਦੀ ਮੌਤ ਹੋਈ ਹੈ ਤੇ ਇੱਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ। ਇਸ ਮਾਮਲੇ ਦੇ ਵਿੱਚ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਹੈ ਕਿ ਗੱਡੀ ਮਰੂਤੀ ਆਲਟੋ ਸੀ, ਜੋ ਕਿ ਸੜਕ ਤੋਂ ਫਿਸਲ ਕੇ ਖੱਡ ਦੇ ਵਿੱਚ ਜਾ ਡਿੱਗੀ। ਹਾਲਾਂਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ ਰੋਹਤਾਂਗ ਦੇ ਵਿੱਚ ਵਪਾਰਕ ਗਤੀਵਿਧੀਆਂ ਉੱਤੇ ਪਾਬੰਦੀ ਲਗਾਉਣ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਹਰ ਰੋਜ਼ ਸੀਮਿਤ ਗਿਣਤੀ ਦੇ ਵਿੱਚ ਹੀ ਗੱਡੀਆਂ ਰੋਹਤਾਂਗ ਜਾਣ ਲਈ ਪਰਮਿਟ ਦਿੱਤੇ ਜਾਂਦੇ ਨੇ। ਮ੍ਰਿਤਕਾਂ ਦੀ ਪਛਾਣ Punjab ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਾਸੀ ਰਣਜੀਤ ਸਿੰਘ, ਹਰਵਿੰਦਰ ਸਿੰਘ ਅਤੇ ਕੁੱਲੂ ਵਾਸੀ ਡਰਾਈਵਰ ਨਰਿੰਦਰ ਕੁਮਾਰ ਵਜੋਂ ਹੋਈ ਹੈ। ਇੱਕ ਹੋਰ ਮ੍ਰਿਤਕ ਦੀ ਅਜੇ ਤੱਕ ਪਛਾਣ ਨਹੀਂ ਹੋ ਸਕੀ ਹੈ। ਸੋ ਚਾਰਾਂ ਦੀ ਮੌਕੇ ਉੱਤੇ ਮੌਤ ਹੋ ਗਈ ਹੈ, ਜਦਕਿ ਹੁਸ਼ਿਆਰਪੁਰ ਦੇ ਰਹਿਣ ਵਾਲਾ ਰਵੀ ਕੁਮਾਰ 24 ਸਾਲਾਂ ਜਿਸ ਦੀ ਉਮਰ ਹੈ, ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ। ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਨੇ ਇਸ ਦੁਖਦਾਈ ਘਟਨਾ ਉੱਤੇ ਦੁੱਖ ਦਾ ਪ੍ਰਗਟਾਵਾ ਕੀਤਾ ਅਤੇ ਪੀੜਤ ਪਰਿਵਾਰਾਂ ਦੇ ਨਾਲ ਵੀ ਹਮਦਰਦੀ ਦਾ ਪ੍ਰਗਟਾਵਾ ਉਹਨਾਂ ਵੱਲੋਂ ਕੀਤਾ ਗਿਆ। ਤੇ ਉਧਰ ਮੁਸਲਿਮ ਭਾਈਚਾਰੇ ਦਾ ਪਵਿੱਤਰ ਤਿਉਹਾਰ ਮੁਹੱਰਮ ਲੁਧਿਆਣਾ ਦੇ ਵਿੱਚ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਲੁਧਿਆਣਾ ਦੇ ਵੱਖੋ ਵੱਖਰੇ ਇਲਾਕਿਆਂ ਤੋਂ ਮੁਸਲਿਮ ਭਾਈਚਾਰੇ ਦੇ ਲੋਕ ਦਾਣਾ ਮੰਡੀ ਵਿਖੇ ਇਕੱਠੇ ਹੋਏ ਅਤੇ ਇਸ ਮੌਕੇ ਉਹਨਾਂ ਵੱਲੋਂ ਤਾਜ਼ੀਆ ਤੇ ਜਲੂਸ ਕੱਢਿਆ ਗਿਆ ਹੈ। ਇਸਲਾਮਿਕ ਕੈਲੰਡਰ ਦੇ ਮੁਤਾਬਿਕ ਮੁਹੱਰਮ ਸਾਲ ਦਾ ਪਹਿਲਾ ਮਹੀਨਾ ਹੁੰਦਾ ਹੈ ਤੇ ਇਸ ਨੂੰ ਤਿਉਹਾਰ ਦੀ ਤਰ੍ਹਾਂ ਮਨਾਇਆ ਜਾਂਦਾ ਹੈ, ਪਰ ਇਸਲਾਮ ਦੇ ਵਿੱਚ ਇਸ ਦਿਨ ਖੁਸ਼ੀ ਨਹੀਂ ਮਨਾਈ ਜਾਂਦੀ, ਬਲਕਿ ਮਾਤਮ ਦੇ ਤੌਰ ਤੇ ਇਸ ਨੂੰ ਮਨਾਇਆ ਜਾਂਦਾ ਹੈ। ਇਸ ਵਿੱਚ ਇਮਾਮ ਹੁਸੈਨ ਦੀ ਯਾਦ ਦੇ ਵਿੱਚ ਸੋਗ ਪ੍ਰਗਟਾਇਆ ਜਾਂਦਾ ਹੈ ਤੇ ਸੋਗ ਪ੍ਰਗਟਾਉਣ ਦੇ ਲਈ ਹੀ ਮੁਹੱਰਮ ਮਨਾਇਆ ਜਾਂਦਾ ਹੈ। ਇਸ ਦਿਨ ਸ਼ੀਆ ਭਾਈਚਾਰਾ ਮੁਹੱਰਮ ਵਾਲੇ ਦਿਨ ਕਾਲੇ ਕੱਪੜੇ ਪਹਿਨ ਕੇ ਹੁਸੈਨ ਅਤੇ ਉਹਨਾਂ ਦੇ ਪਰਿਵਾਰ ਅਤੇ ਦੋਸਤਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਨੇ ਅਤੇ ਸ਼ਹਾਦਤ ਨੂੰ ਯਾਦ ਕਰਦਿਆਂ ਉਹਨਾਂ ਵੱਲੋਂ ਸੜਕਾਂ ਤੇ ਜਲੂਸ ਕੱਢਿਆ ਜਾਂਦਾ ਹੈ ਤੇ ਮਾਤਮ ਮਨਾਇਆ ਜਾਂਦਾ ਹੈ। ਸੋ ਵੱਡੀ ਗਿਣਤੀ ਦੇ ਵਿੱਚ ਲੁਧਿਆਣਾ ਦੇ ਵਿੱਚ ਮੁਸਲਮਾਨ ਭਾਈਚਾਰੇ ਨਾਲ ਸੰਬੰਧਿਤ ਲੋਕ ਦਾਣਾ ਮੰਡੀ ਦੇ ਵਿੱਚ ਇਕੱਠੇ ਹੋਏ ਤੇ ਉਹਨਾਂ ਵੱਲੋਂ ਮੁਹੱਰਮ ਦਾ ਤਿਉਹਾਰ ਮਨਾਇਆ ਗਿਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਲੁਧਿਆਣਾ ਦੇ ਵੱਖੋ ਵੱਖਰੇ ਇਲਾਕਿਆਂ ਤੋਂ ਮੁਸਲਿਮ ਭਾਈਚਾਰੇ ਦੇ ਲੋਕ ਤਾਜ਼ੀਏ ਜਲੂਸ ਦੀ ਸ਼ਕਲ ਦੇ ਵਿੱਚ ਇੱਥੇ ਪਹੁੰਚੇ ਅਤੇ ਉਹਨਾਂ ਵੱਲੋਂ ਇਕੱਠੇ ਹੋ ਕੇ ਮੁਹੱਰਮ ਦਾ ਤਿਉਹਾਰ ਮਨਾਇਆ ਗਿਆ। ਤੇ ਹੁਣ ਮੌਸਮ ਦੀ ਗੱਲ ਕਰਦੇ ਹਾਂ। Punjab ਦੇ ਵਿੱਚ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਅੱਜ ਹਲਕੀ ਤੋਂ ਦਰਮਿਆਨੀ ਬਰਸਾਤ ਦੇਖਣ ਨੂੰ ਮਿਲੀ ਹੈ। ਖਾਸ ਤੌਰ ਤੇ ਲੁਧਿਆਣਾ, ਜਲੰਧਰ ਤੇ ਹੁਸ਼ਿਆਰਪੁਰ ਦੇ ਵਿੱਚ ਸਵੇਰ ਤੋਂ ਲਗਾਤਾਰ ਕਈ ਇਲਾਕਿਆਂ ਦੇ ਵਿੱਚ ਬਰਸਾਤ ਹੋ ਰਹੀ ਸੀ। ਲੁਧਿਆਣਾ ਸ਼ਹਿਰ ਦੀ ਗੱਲ ਕਰੀਏ ਤਾਂ ਲੁਧਿਆਣਾ ਸ਼ਹਿਰ ਦੇ ਕਈ ਇਲਾਕਿਆਂ ਦੇ ਵਿੱਚ ਅੱਜ ਸਵੇਰ ਤੋਂ ਹੀ ਬਰਸਾਤ ਹੈ ਜਿਹੜੀ ਉਹ ਲਗਾਤਾਰ ਦੇਖਣ ਨੂੰ ਮਿਲੀ ਹੈ। ਹਲਕੀ ਬੂੰਦਾਬਾਂਦੀ ਹੋ ਰਹੀ ਸੀ, 2-3 ਘੰਟੇ ਲਗਾਤਾਰ ਹਲਕੀ ਬੂੰਦਾਬਾਂਦੀ ਅੱਜ ਲੁਧਿਆਣਾ ਦੇ ਵਿੱਚ ਦੇਖਣ ਨੂੰ ਮਿਲੀ ਹੈ। ਤੁਹਾਨੂੰ ਦੱਸ ਦਈਏ, ਲੁਧਿਆਣਾ ਦੇ ਵਿੱਚ ਲਗਾਤਾਰ 2.5-3 ਘੰਟੇ ਮੀਂਹ ਹੋਇਆ। ਉਸ ਤੋਂ ਬਾਅਦ ਦੁਪਹਿਰ ਤੋਂ ਬਾਅਦ ਧੁੱਪ ਚੜ੍ਹਦੀ ਹੈ ਤੇ ਮੌਸਮ ਹੈ ਜਿਹੜਾ ਇੱਕ ਵਾਰ ਫਿਰ ਤੋਂ ਗਰਮ ਹੁੰਦਾ ਹੋਇਆ ਦਿਖਾਈ ਦਿੱਤਾ। ਲੁਧਿਆਣਾ ਦੇ ਵਿੱਚ ਸਵੇਰੇ ਤਾਪਮਾਨ ਠੰਡਾ ਸੀ, ਮੀਂਹ ਪੈ ਰਿਹਾ ਸੀ, ਠੰਡਕ ਦਾ ਅਹਿਸਾਸ ਹੋ ਰਿਹਾ ਸੀ ਮੌਸਮ ਦੇ ਵਿੱਚ ਅਤੇ ਬਾਅਦ ਦੁਪਹਿਰ ਗਰਮੀ ਇੱਕਦਮ ਵੱਧ ਜਾਂਦੀ ਹੈ, ਧੁੱਪ ਚੜ੍ਹ ਜਾਂਦੀ ਹੈ। ਸੋ ਇਸ ਤਰ੍ਹਾਂ ਦਾ ਮੌਸਮ ਅੱਜ ਲੁਧਿਆਣਾ ਦੇ ਵਿੱਚ ਦੇਖਣ ਨੂੰ ਮਿਲਿਆ। Punjab ਦੇ ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ ਗੱਲ ਕਰੀਏ ਤਾਂ ਮਾਨਸੂਨ ਦਾ ਇੱਕ ਨਵਾਂ ਦੌਰ ਸ਼ੁਰੂ ਹੋ ਗਿਆ। ਸੂਬੇ ਭਰ ਦੇ ਵਿੱਚ ਵਿਆਪਕ ਪੱਧਰ ਤੇ ਬਰਸਾਤ ਹੋਣ ਦੀ ਸੰਭਾਵਨਾ ਹੈ। ਅਗਲੇ 2 ਦਿਨਾਂ ਤੱਕ ਪੂਰੇ Punjab ਦੇ ਵਿੱਚ ਬਰਸਾਤ ਹੋਣ ਦੀ ਸੰਭਾਵਨਾ ਜਿਹੜੀ ਹੈ ਮੌਸਮ ਵਿਭਾਗ ਵੱਲੋਂ ਜਤਾਈ ਗਈ ਹੈ। ਲੁਧਿਆਣਾ, ਪਟਿਆਲਾ, ਫਤਿਹਗੜ੍ਹ ਦੇ ਵਿੱਚ ਮੀਂਹ ਸੰਬੰਧੀ ਅਲਰਟ ਵੀ ਜਾਰੀ ਕੀਤਾ ਗਿਆ। ਇਸ ਦੇ ਨਾਲ ਹੀ ਅੰਮ੍ਰਿਤਸਰ ਤੇ ਰੂਪਨਗਰ ਵਿੱਚ ਵੀ ਜਿਹੜਾ ਉਹ ਮੀਂਹ ਪਵੇਗਾ। ਇਸ ਦੇ ਨਾਲ ਹੀ ਤਾਪਮਾਨ ਦੇ ਵਿੱਚ ਵੀ ਬਦਲਾਅ ਹੈ ਜਿਹੜਾ ਦੇਖਣ ਨੂੰ ਮਿਲ ਰਿਹਾ। ਲਗਾਤਾਰ ਜਦੋਂ ਮੀਂਹ ਪੈਂਦਾ ਉਸ ਵੇਲੇ ਤਾਪਮਾਨ ਘਟ ਜਾਂਦਾ ਹੈ, ਮੀਂਹ ਜਦੋਂ ਹਟਦਾ ਧੁੱਪ ਚੜ੍ਹ ਜਾਂਦੀ ਹੈ ਤਾਂ ਤਾਪਮਾਨ ਦੇ ਵਿੱਚ 3-4 ਡਿਗਰੀ ਦਾ ਇੱਕਦਮ ਬਦਲਾਅ ਦੇਖਣ ਨੂੰ ਮਿਲਦਾ ਹੈ। ਸੋ ਮੌਸਮ ਵਿਗਿਆਨ ਕੇਂਦਰ ਵੱਲੋਂ Punjab ਦੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ ਜ਼ਿਲ੍ਹਿਆਂ ਦੇ ਵਿੱਚ ਅਗਲੇ 2 ਦਿਨਾਂ ਤੱਕ ਮੀਂਹ ਪੈਣ ਦਾ ਅਲਰਟ ਹੈ ਜਿਹੜਾ ਜਾਰੀ ਕੀਤਾ ਗਿਆ। ਇਸ ਦੇ ਨਾਲ ਹੀ ਹੋਰ ਜ਼ਿਲ੍ਹਿਆਂ ਦੇ ਲਈ ਵੀ ਯੈਲੋ ਅਲਰਟ ਜਿਹੜਾ ਉਹ ਜਾਰੀ ਕੀਤਾ ਗਿਆ ਹੈ। ਸੋ ਸੂਬੇ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਦਾ ਵੀ ਐਲਾਨ ਕੀਤਾ ਗਿਆ ਹੈ। ਇਸ ਸਮੇਂ ਸੂਬੇ ਦੇ 10 ਜ਼ਿਲ੍ਹਿਆਂ ਦੇ ਵਿੱਚ ਅਗਲੇ 2 ਦਿਨ 7 ਅਤੇ 8 ਤਰੀਕ ਨੂੰ ਭਾਰੀ ਬਰਸਾਤ ਹੋਣ ਦਾ ਅਲਰਟ ਵੀ ਜਾਰੀ ਕੀਤਾ ਗਿਆ, ਜਦਕਿ ਦਰਮਿਆਨੀ ਬਾਰਿਸ਼ ਹੋਣ ਦੀ ਉਮੀਦ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਕੀਤੀ ਜਾ ਰਹੀ ਹੈ। ਮੰਗਲਵਾਰ ਨੂੰ ਪਠਾਨਕੋਟ ਦੇ ਵਿੱਚ, ਗੁਰਦਾਸਪੁਰ ਵਿੱਚ, ਅੰਮ੍ਰਿਤਸਰ ਵਿੱਚ, ਹੁਸ਼ਿਆਰਪੁਰ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਗਿਆ, ਜਦਕਿ ਸੂਬੇ ਦੇ ਬਾਕੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਰਹੇਗਾ। ਸੋ ਜੁਲਾਈ ਦੇ ਮਹੀਨੇ ਤੁਹਾਨੂੰ ਦੱਸ ਦਈਏ ਇਸ ਵਾਰ ਪਹਿਲੇ 6 ਦਿਨਾਂ ਦੇ ਵਿੱਚ ਚੰਗੀ ਚੋਖੀ ਬਰਸਾਤ ਹੋਈ ਹੈ। ਪਿਛਲੇ ਮਹੀਨੇ ਜੂਨ ਦੀ ਗੱਲ ਕਰੀਏ ਤਾਂ ਪਿਛਲੇ ਮਹੀਨੇ ਵੀ ਆਮ ਨਾਲੋਂ ਵੱਧ ਬਰਸਾਤ ਦਰਜ ਕੀਤੀ ਗਈ ਹੈ ਅਤੇ ਜੁਲਾਈ ਦੇ ਮਹੀਨੇ ਦੇ ਵਿੱਚ ਵੀ ਆਮ ਨਾਲੋਂ ਵੱਧ ਬਰਸਾਤ ਪੈਣ ਦੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਜਤਾਈ ਜਾ ਰਹੀ ਹੈ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।